ਇਹ ਕਹਿ ਰਿਹਾ ਕਿ ਹੁਣ amritpal singh ਕੌਮ ਦੇ ਲਈ ਕੰਮ ਕਰਨਗੇ। ਮੇਰੇ ਨਾਲ amritpal singh ਦੇ ਪਿਤਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਤੇ ਪੂਰੀ ਤੁਹਾਡੀ ਜਿਹੜੀ ਤੁਹਾਡਾ ਧੰਨਵਾਦ ਤੇ ਤੁਹਾਡੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਕਿਉਂਕਿ ਪਿਛਲਾ 1.5 ਸਾਲ ਦੇਖਿਆ ਜਾਵੇ ਬੇਹੱਦ ਚੁਣੌਤੀਆਂ ਭਰਿਆ ਰਿਹਾ, ਬਹੁਤ ਮੁਸ਼ਕਲ ਟਫ ਫੇਸ ਸੀਗਾ ਤੁਹਾਡੇ ਵਾਸਤੇ, ਪੂਰੇ ਪਰਿਵਾਰ ਦੇ ਵਾਸਤੇ, ਔਰ ਅੱਜ ਮੈਨੂੰ ਲੱਗਦਾ ਕਿ ਜ਼ਿੰਦਗੀ ਦਾ ਸਭ ਤੋਂ ਵੱਡਾ ਤੇ ਖੁਸ਼ੀ ਵਾਲਾ ਦਿਨ ਅੱਜ ਰਹਿਣ ਵਾਲਾ ਵਾ।
ਨਹੀਂ, ਇਹ ਜੀ ਜਿਹੜਾ ਵੀ ਬੰਦਾ ਕੋਈ ਹੱਕ ਸੱਚ ਦੀ ਗੱਲ ਕਰਦਾ ਜਾਂ ਕੋਈ ਆਪਣੇ ਹੱਕਾਂ ਲਈ ਬੋਲਦਾ ਤੇ ਉਹਦੇ ਤੇ ਇਹੋ ਜਿਹੇ ਐਲੀਗੇਸ਼ਨ ਉਲਟੇ ਸਿੱਧੇ ਲਾ ਕੇ ਤੇ ਉਹਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਤੇ ਜਿਹੜੀ ਕਿ ਸਰਾਸਰ ਧੱਕਾ ਸੀਗਾ ਕਿ ਉਹ ਤੇ ਇੱਕ ਨਸ਼ਿਆਂ ਦੇ ਖਿਲਾਫ ਤੇ ਉਹ ਜੋ ਪੰਜਾਬ ਨਾਲ ਜਾਂ ਸਿੱਖਾਂ ਨਾਲ ਹੋਈਆਂ ਬੇਇਨਸਾਫੀਆਂ ਦੀ ਗੱਲ ਕਰਦੇ ਸੀ ਤੇ ਉਹਨੂੰ ਗਲਤ ਰੰਗਤ ਦੇ ਕੇ ਉਹਨਾਂ ਨੂੰ ਇਹੋ ਜਿਹੇ ਗਲਤ ਕਾਨੂੰਨਾਂ ਦੇ ਤਹਿਤ ਗ੍ਰਿਫਤਾਰ ਕੀਤਾ। ਤੇ ਉਹਦੇ ਵਾਸਤੇ ਜਿਹੜੇ ਇਹ ਸਿੱਖ ਸੰਗਤਾਂ 'ਚ, ਉਹ ਇਲਾਕੇ ਦੀਆਂ ਸੰਗਤਾਂ 'ਚ ਬਹੁਤ ਵੱਡਾ, ਪੰਜਾਬ ਦੀਆਂ ਸੰਗਤਾਂ, ਦੇਸ਼ ਵਿਦੇਸ਼ 'ਚ ਬੜਾ ਰੋਸ ਸੀਗਾ ਤੇ ਉਹ ਰੋਸ ਦਾ ਹੀ ਪ੍ਰਗਟਾਵਾ ਹੀ ਇਹ ਇਲੈਕਸ਼ਨ 'ਚ ਕੀਤਾ ਲੋਕਾਂ ਨੇ।
ਕਦੇ ਸੋਚਿਆ ਸੀ ਕਿ ਜਦੋਂ NSA amritpal singh ਦੇ ਉੱਤੇ ਲੱਗ ਗਈ ਕਿ ਉਹ ਮੈਂਬਰ ਪਾਰਲੀਮੈਂਟ ਬਣ ਸਕਣਗੇ? ਕਦੀ ਕਦੀ ਜ਼ਿੰਦਗੀ 'ਚ ਕਦੀ ਸੋਚਿਆ ਸੀਗਾ ਜਾਂ ਉਸ ਤੋਂ ਪਹਿਲਾਂ ਕਦੀ ਸੋਚਿਆ ਸੀਗਾ ਕਿ amritpal singh ਇੱਕ ਦਿਨ ਮੈਂਬਰ ਪਾਰਲੀਮੈਂਟ ਬਣ ਸਕੇਗਾ?
ਨਹੀਂ, ਅਸੀਂ ਤੇ ਅੱਜ ਤੋਂ 2-3 ਸਾਲ ਪਹਿਲਾਂ ਇਹ ਵੀ ਨਹੀਂ ਸੋਚਿਆ ਕਿ ਅੰਮ੍ਰਿਤਪਾਲ ਇਸ ਲਾਈਨ 'ਚ ਆਊਗਾ, ਕੋਈ ਇਸ ਲਾਈਨ 'ਚ ਆ ਕੇ ਪੰਜਾਬ ਦੇ ਨੌਜਵਾਨਾਂ ਦੀ ਅਗਵਾਈ ਕਰਨਗੇ ਜਾਂ ਕੀ ਅੱਗੇ ਚੱਲਣ ਵਾਲਾ। ਸੋ ਇਹ ਅਚਾਨਕ ਗੁਰੂ ਸਾਹਿਬ ਦੀ ਕੋਈ ਕਲਾ ਹੀ ਵਰਤੀ ਆ ਜੀ। ਉਹਨਾਂ ਨੇ ਉਹਨਾਂ ਕੋਲ ਸੇਵਾ ਲਈ ਆ, ਜੋ ਸਰਕਾਰ ਨੇ ਉਹਨਾਂ ਨਾਲ ਬੇਇਨਸਾਫੀ ਕੀਤੀ ਉਹਦਾ ਜਵਾਬ ਉਹ ਵੀ ਗੁਰੂ ਸਾਹਿਬ ਨੇ ਸੰਗਤਾਂ ਦੇ ਹਿਰਦੇ 'ਚ ਵਸ ਕੇ ਦਿੱਤਾ ਜਿਹੜਾ। ਤੇ ਅਸੀਂ ਸੰਗਤਾਂ ਦੇ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਬਾਹਰ ਰਹਿ ਕੇ ਵੀ ਅੱਜ ਵੀ ਜਿਹੜੀ ਬੜੀ ਜ਼ੋਰ ਸ਼ੋਰ ਨਾਲ ਜਿਹੜੇ ਅਮਰੀਕਾ 'ਚ ਵੀ ਹੋਰ ਜਗ੍ਹਾ ਤੇ ਵੀ ਇਹ ਸਰਕਾਰ ਤੇ ਦਬਾਅ ਪਾਇਆ ਜਾ ਰਿਹਾ ਕਿ ਤੁਸੀਂ ਇਹ ਬੇਇਨਸਾਫੀਆਂ ਜਿਹੜੀਆਂ ਬੰਦ ਕਰੋ ਤੇ ਉਹਨਾਂ ਨੂੰ ਤੁਰੰਤ ਰਿਹਾਅ ਕਰਨ ਦੀ ਗੱਲ ਕੀਤੀ ਜਾਵੇ।
ਤੁਸੀਂ ਰਿਹਾਅ ਦਾ ਜ਼ਿਕਰ ਕੀਤਾ, NSA ਲੱਗੀ ਹੋਈ ਹੈ, ਹੁਣ ਮੈਂਬਰ ਪਾਰਲੀਮੈਂਟ ਬਣ ਗਏ ਨੇ, ਤਾਂ ਕਦੀ ਇਹ ਸੋਚਿਆ ਕਿ ਜਾਂ ਤੁਸੀਂ ਅਪੀਲ ਕਰੋਗੇ ਸਰਕਾਰ ਨੂੰ ਜਾਂ ਕੋਈ ਮੈਮੋਰੰਡਮ ਦਿਓਗੇ ਕਿ NSA ਹਟੇ ਔਰ ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਆਉਣ?
ਨਹੀਂ, ਅਸੀਂ ਤੇ ਅਪੀਲ ਤੁਹਾਡੇ ਥਰੂ ਹੁਣ ਵੀ ਕਰ ਰਹੇ ਹਾਂ, ਅੱਗੇ ਵੀ ਕੀਤੀ ਆ ਵੀ ਇਹ ਜਿਹੜਾ ਚੀਜ਼ ਇਹ ਸਭ ਕੁਝ ਨਜਾਇਜ਼ ਕੀਤਾ ਗਿਆ ਸੀ ਤੇ ਉਹਦਾ ਜਿਹੜਾ ਪ੍ਰਤੀਕਰਮ ਹੈ ਉਹ ਲੋਕਾਂ ਨੇ ਤੁਹਾਨੂੰ ਦੱਸ ਵੀ ਦਿੱਤਾ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਤੁਸੀਂ ਉਸ ਆਪਣੇ ਫੈਸਲੇ ਤੇ ਦੁਬਾਰਾ ਗੌਰ ਕਰਕੇ ਉਹਨਾਂ ਤੇ ਉਹਨਾਂ ਦੇ ਸਾਥੀਆਂ ਤੇ ਜਾਂ ਹੋਰ ਵੀ ਜਿਹੜੇ ਬੰਦੀ ਸਿੰਘ ਇੰਨੇ ਚਿਰ ਤੋਂ ਬੰਦ ਧੱਕੇ ਨਾਲ ਰੱਖਿਆ ਗਿਆ ਉਹਨਾਂ ਨੂੰ ਜੇਲ੍ਹਾਂ 'ਚ, ਮੇਰਾ ਖਿਆਲ ਉਹਨਾਂ ਸਾਰਿਆਂ ਦੇ ਵਾਸਤੇ ਦੁਬਾਰਾ ਸੋਚ ਸਮਝ ਕੇ ਤੇ ਇਹਨਾਂ ਨੂੰ ਸਾਰਿਆਂ ਨੂੰ ਛੱਡਿਆ ਜਾਣਾ ਚਾਹੀਦਾ ਜੀ।
ਕਿਉਂਕਿ NSA ਲੱਗੀ ਹੋਈ ਹੈ, ਅਜੇ ਕਲੀਅਰ ਨਹੀਂ ਹੋ ਪਾਇਆ ਕਿੱਥੇ amritpal singh ਨੂੰ ਦਿੱਲੀ ਰੱਖਿਆ ਜਾਏਗਾ, ਕਿੰਨੇ ਦਿਨ, ਕੀ ਅੱਜ ਹੀ ਵਾਪਸ ਭੇਜ ਦਿੱਤਾ ਜਾਏਗਾ ਜਾਂ 2 ਦਿਨ ਰੁਕਣਗੇ। ਤੁਹਾਡੀ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਕਿ ਕੀ ਪੂਰਾ ਪ੍ਰੋਸੈਸ ਰਹਿਣ ਵਾਲਾ ਹੈ ਔਰ ਜਦੋਂ ਓਥ ਲਿੱਤੀ ਜਾਏਗੀ ਉਦੋਂ ਤੁਸੀਂ ਨਾਲ ਰਹੋਗੇ? ਤੁਹਾਡੀ ਕੋਈ ਗੱਲਬਾਤ ਹੋਈ ਹੈ?
ਨਹੀਂ, ਅਜੇ ਤੱਕ ਸਾਨੂੰ ਉਹਨਾਂ ਨੇ ਅੱਜ ਦਾ ਦਿਨ ਦਾ ਜੋ ਸ਼ਡਿਊਲ ਆ ਕੋਈ ਦੱਸਿਆ ਨਹੀਂ ਉਹਦੇ ਬਾਰੇ 'ਚ। ਉਹ ਕਹੇ ਉਹਨੇ ਮਿਲੇ ਸੀ ਸਾਨੂੰ ਕੋਈ ਉਹਨਾਂ ਦੇ ਇੰਚਾਰਜ, ਉਹ ਕਹਿੰਦੇ ਸੀ ਥੋੜ੍ਹੇ ਟਾਈਮ ਤੱਕ ਮੇਰੇ ਕੋਲ ਪੂਰੀ ਜਾਣਕਾਰੀ ਆਉਂਦੀ ਤੇ ਮੈਂ ਤੁਹਾਨੂੰ ਫਿਰ ਦੱਸਦਾ, ਤੇ ਉਦੋਂ ਬਾਅਦ 'ਚ ਹੀ ਪਤਾ ਲੱਗੂਗਾ ਕਿ ਕਿੰਨੇ ਵਜੇ ਆ, ਕਿੱਥੇ ਕਿਹੜੀ ਜਗ੍ਹਾ ਵਾ, ਕਿੰਨੇ ਜਾਣਿਆਂ ਨੂੰ ਇਜਾਜ਼ਤ ਦਿੰਦੇ ਆ ਨਾਲ ਜਾਣ ਦੀ, ਇਹ ਉਦੋਂ ਬਾਅਦ 'ਚ ਹੀ ਦੱਸਿਆ ਜਾ ਸਕਦਾ।
ਮੈਂ ਦੇਖ ਰਿਹਾ ਸੀ ਸਵੇਰੇ ਜਦੋਂ ਤੁਸੀਂ ਉੱਠ ਰਹੇ ਸੀ, ਇੱਕ ਚਿਹਰੇ ਤੇ ਵੱਖਰੀ ਖੁਸ਼ੀ ਸੀ, ਦਸਤਾਰ ਜਦੋਂ ਸਜਾ ਰਹੇ ਸੀ ਔਰ ਆਪਣੇ ਕੁੜਤੇ ਨੂੰ, ਪਜਾਮੇ ਨੂੰ ਬੜੇ ਚਾਅ ਦੇ ਨਾਲ ਤੁਸੀਂ ਜਿਹੜਾ ਵਾ ਪਾ ਰਹੇ ਸੀਗੇ। ਔਰ ਪਿਓ ਲਈ ਇੱਕ ਬਹੁਤ ਵੱਡਾ ਦਿਨ ਹੁੰਦਾ ਵਾ ਜਦੋਂ ਇੱਕ ਬੇਟਾ ਜਿਹੜਾ ਵਾ ਮੈਂਬਰ ਪਾਰਲੀਮੈਂਟ ਬਣੇ, ਔਰ ਜਿੰਨਾ ਚਾਅ ਤੁਹਾਨੂੰ ਕੁੜਤੇ ਪਜਾਮੇ ਪਾਉਂਦੇ ਹੋਏ ਨਜ਼ਰ ਆਇਆ, ਉਹ ਸ਼ਾਇਦ ਤੁਹਾਡੀਆਂ ਅੱਖਾਂ 'ਚ ਬਿਆਨ ਹੋ ਰਿਹਾ ਸੀ।
ਨਹੀਂ ਜੀ, ਅਸੀਂ ਹਮੇਸ਼ਾ ਹੀ ਸ਼ੁਰੂ ਤੋਂ ਲੈ ਕੇ ਜੋ ਇਹ ਘਟਨਾ ਕਰਮ ਵਾਪਰਿਆ ਵੀ ਹੈ, ਜੋ ਇਹਨਾਂ ਤੇ NSA ਲਾਈ ਗਈ ਜਾਂ ਜੋ ਕੁਛ ਹੋਇਆ, ਅਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹੇ ਹਾਂ, ਹਮੇਸ਼ਾ ਖੁਸ਼ੀ 'ਚ ਹੀ ਰਹੇ ਹਾਂ, ਗੁਰੂ ਦੇ ਭਾਣੇ 'ਚ ਰਹਿਣ ਵਾਲੇ ਹਾਂ। ਸਾਨੂੰ ਨਾ ਤੇ ਏਡੀ ਕੋਈ ਖੁਸ਼ੀ ਦੀ ਗੱਲ ਆ, ਨਾ ਸਾਡੇ ਵਾਸਤੇ ਕੋਈ ਗਮੀ ਦੀ ਗੱਲ ਆ। ਮੇਰਾ ਖਿਆਲ ਜੋ ਅਸੀਂ ਉਹ ਕਹਿੰਦੇ ਕਿ ਉਹ ਵਾਹਿਗੁਰੂ ਕਰਦਾ, ਚੰਗਾ ਹੀ ਕਰਦਾ। ਤੇ ਅਸੀਂ ਇਹੋ ਚਾਹੁੰਦੇ ਹਾਂ ਕਿ ਇਹ ਪੰਜਾਬ ਦਾ ਜੋ ਇਹ ਜਿਹੜੇ 'ਚ ਇਹੋ ਜਿਹੇ ਹਾਲਾਤ ਬਣੇ ਪਏ ਆ, ਉਹਦੇ ਵਾਸਤੇ ਸਾਰੇ ਮਿਲ ਜੁਲ ਕੇ ਕੋਈ ਇਹ ਸੁਧਾਰ ਹੋਵੇ, ਸਾਡੀ ਇਹੋ ਇੱਛਾ। ਸਾਨੂੰ ਬਾਕੀ ਉਹਦਾ ਪਾਰਲੀਮੈਂਟ ਬਣਨ ਦੀ ਵੀ ਐਡੀ ਕੋਈ ਨਾ ਸਾਡੀ ਚਾਹਨਾ ਸੀ, ਇਹ ਬਣ ਗਿਆ, ਲੋਕਾਂ ਨੇ ਬਣਾਇਆ ਤੇ ਲੋਕਾਂ ਨੂੰ ਜ਼ਿਆਦਾ ਇਸ ਖੁਸ਼ੀ ਆ ਸਾਡੇ ਨਾਲੋਂ। ਇਸ ਕਰਕੇ ਅਸੀਂ ਵੀ ਉਹਨਾਂ ਦੀ ਲੋਕਾਂ ਦੀ ਖੁਸ਼ੀ 'ਚ ਸ਼ਾਮਲ ਹਾਂ ਜੀ।
ਕਿਉਂਕਿ ਸਰਬਜੀਤ ਸਿੰਘ ਖਾਲਸਾ ਹੋਰੀਂ ਜ਼ਿਕਰ ਕਰ ਰਹੇ ਸੀਗੇ ਕਿ ਹੁਣ ਅੱਗੋਂ ਜਿਮਨੀ ਚੋਣ ਵੀ ਲੜਨੀਆਂ ਨੇ, ਅਸੀਂ ਇੱਕ ਪਾਰਟੀ ਬਣਾਵਾਂਗੇ ਔਰ ਨਾਲ ਹੀ ਨਾਲ ਐਸਜੀਪੀਸੀ ਦੀ ਚੋਣ ਵੀ ਲੜਾਂਗੇ। ਇਸ ਬਾਬਤ ਤੁਹਾਡੀ ਕੀ ਰਾਏ ਹੈ? amritpal singh ਹੋਰਾਂ ਨਾਲ ਇਸ ਬਾਬਤ ਗੱਲਬਾਤ ਹੋਈ ਕਿ ਐਸਜੀਪੀਸੀ ਦੀ ਚੋਣ ਲੜ ਕੇ ਆਪਣੇ ਨੁਮਾਇੰਦੇ ਖੜੇ ਕਰਨੇ ਚਾਹੀਦੇ ਔਰ ਆਪਣੀ ਇੱਕ ਪਾਰਟੀ ਬਣਾਉਣੀ ਚਾਹੀਦੀ ਹੈ ਔਰ ਜਿਮਨੀ ਚੋਣਾਂ ਵੀ ਲੜਨੀਆਂ ਚਾਹੀਦੀਆਂ?
ਨਹੀਂ, ਸਾਡਾ ਤੇ ਖਿਆਲ ਹੈ ਕਿ ਸਾਰੇ ਸਾਨੂੰ ਪੰਜਾਬ ਦੇ ਲੋਕਾਂ ਨੂੰ ਜਾਂ ਸਿੱਖਾਂ ਨੂੰ ਸਾਰਿਆਂ ਨੂੰ ਮਿਲ ਜੁਲ ਕੇ ਕੋਈ ਇਹੋ ਜਿਹੇ ਧਿਰ ਅੱਗੇ, ਇਹੋ ਜਿਹੇ ਲੋਕ ਅੱਗੇ ਲਿਆਂਦੇ ਜਾਣੇ ਚਾਹੀਦੇ। ਉਹ ਇਹ ਨਹੀਂ ਕਿ ਸਾਡੀ ਪਾਰਟੀ ਅਸੀਂ ਕੋਈ ਬਣਾਉਣ ਦਾ ਜੇ ਕੋਈ ਸੋਚ ਵੀ ਨਹੀਂ ਰਹੇ ਤੇ ਸਮਾਂ ਆਉਣ ਤੇ ਅਸੀਂ ਕਹਿੰਦੇ ਕਿ ਪਾਰਟੀਆਂ ਤੇ ਪਹਿਲਾਂ ਬਥੇਰੀਆਂ ਵਾ, ਪਰ ਇਹ ਚੀਜ਼ ਹੈ ਕਿ ਸਾਨੂੰ ਇਹੋ ਜਿਹੀ ਇੱਕ ਸਾਰੇ ਜਣੇ ਰਲ ਮਿਲ ਕੇ ਕੋਈ ਚੰਗੇ ਲੋਕਾਂ ਦੀ ਜਿਹੜੇ ਇਮਾਨਦਾਰ ਹੋਣ, ਕੌਮ ਨੂੰ ਕੌਮ ਪ੍ਰਸਤ ਹੋਣ, ਪੰਜਾਬ ਦੇ ਭਲੇ ਚਾਹੁਣ, ਆਪਣੇ ਨਿੱਜਵਾਦ ਤੋਂ ਉੱਪਰ ਉੱਠ ਕੇ ਚੱਲਣ ਵਾਲੇ ਹੋਣ, ਉਹ ਇਹ ਚਾਹੁਣ ਜੋ ਸ਼੍ਰੋਮਣੀ ਕਮੇਟੀ 'ਚ ਜਾਂ ਸਾਡੀਆਂ ਹੋਰ ਧਾਰਮਿਕ ਜਥੇਬੰਦੀਆਂ ਜਾਂ ਸਮਾਜਿਕ ਤੌਰ ਤੇ ਰਾਜਨੀਤਿਕ ਤੌਰ ਤੇ ਜਿਹੜੇ ਹਾਲਾਤ ਬਹੁਤ ਨੀਵੇਂ ਪੱਧਰ ਤੇ ਚਲੇ ਗਏ, ਉਹਨਾਂ 'ਚ ਸੁਧਾਰ ਕਰਨ ਦੀ ਮੇਰਾ ਖਿਆਲ ਹੈ ਕਿ ਚੰਗੇ ਲੋਕਾਂ ਨੂੰ, ਨੌਜਵਾਨਾਂ ਨੂੰ ਅੱਗੇ ਆਉਣ ਦੀ ਲੋੜ ਆ। ਤੇ ਇਹ ਸਾਡੀ ਕੋਸ਼ਿਸ਼ ਹੋਊਗੀ ਨੌਜਵਾਨੀ ਵੱਧ ਤੋਂ ਵੱਧ ਇਹ 'ਚ, ਇਹ ਰਾਜਨੀਤੀ 'ਚ ਵੀ, ਧਾਰਮਿਕ ਸੰਸਥਾਵਾਂ 'ਚ ਵੀ ਅੱਗੇ ਆਵੇ ਤੇ ਜਿਹੜੀ ਕੌਮ ਦੀ ਅਗਵਾਈ ਕਰੇ, ਕਿਉਂਕਿ ਹੁਣ ਜ਼ਮਾਨਾ ਬੜਾ ਫਾਸਟ ਚੱਲ ਰਿਹਾ। ਇੱਕ ਨੌਜਵਾਨੀ ਜਿਹੜੀ ਆ, ਉਹਨਾਂ ਨੂੰ ਨਵੇਂ ਯੁੱਗ ਦੇ ਸਾਰੇ ਸਾਧਨ ਵੀ ਵਰਤਣੇ ਆਉਂਦੇ ਆ, ਸਭ ਕੁਝ ਕਰਨਾ ਆਉਂਦਾ। ਮੇਰੇ ਖਿਆਲ ਨੌਜਵਾਨਾਂ ਨੂੰ ਇਹ ਲੀਡ ਕਰਨ ਦਾ ਮੌਕਾ ਦਿੱਤਾ ਜਾਣਾ।
ਅੰਮ੍ਰਿਤਪਾਲ ਉਹਨਾਂ ਦੀ ਅਗਵਾਈ ਕਰਨਗੇ, ਐਸਜੀਪੀਸੀ ਚੋਣ ਹੋਵੇ ਜਾਂ ਬਾਕੀ ਚੋਣਾਂ ਹੋਣ?
ਨਹੀਂ, ਇਹ ਤੇ ਹੁਣ ਜਾਂ ਅੰਮ੍ਰਿਤਪਾਲ ਬਾਹਰ ਆਉਂਦੇ, ਉਹਨਾਂ ਦਾ ਕੀ ਖਿਆਲ ਆ, ਤੇ ਮੇਰਾ ਖਿਆਲ ਹੈ ਕਿ ਅਗਵਾਈ ਚੰਗੇ ਬੰਦਿਆਂ ਦੇ ਹੱਥ 'ਚ ਆਉਣੀ ਚਾਹੀਦੀ, ਜੇ ਅੰਮ੍ਰਿਤਪਾਲ ਕਰਨ ਚਾਹੇ ਕੋਈ ਹੋਰ ਕੋਈ ਕਰੇ, ਮੇਰਾ ਖਿਆਲ ਹੈ ਕਿ ਇਹ ਸਭ ਤੋਂ ਜ਼ਰੂਰੀ।
ਤੁਸੀਂ ਡਿਬਰੂਗੜ੍ਹ ਜੇਲ੍ਹ ਵੀ ਪਿਛਲੇ ਦਿਨਾਂ 'ਚ ਗਏ, ਉਹਨਾਂ ਦੀ ਪਤਨੀ ਵੀ ਗਏ, ਧਰਮ ਪਤਨੀ ਵੀ ਗਏ।
ਕੀ ਗੱਲਬਾਤ ਅੰਮ੍ਰਿਤਪਾਲ ਹੋਰਾਂ ਦੀ ਹੋਈ ਜਿੱਤਣ ਤੋਂ ਬਾਅਦ? ਕੀ ਕੁਝ ਉਹਨਾਂ ਦਾ ਨਜ਼ਰੀਆ ਸੀ, ਕੀ ਕੁਝ ਉਹਨਾਂ ਦਾ ਕਹਿਣਾ ਸੀ?
ਨਜ਼ਰੀਆ ਤਾਂ ਉਹਨਾਂ ਦਾ ਸੀ ਕਿ ਉਹ ਕਹਿੰਦੇ ਸੀ ਕਿ ਮੈਂ ਕਦੀ ਇਹ ਜ਼ਿੰਦਗੀ 'ਚ ਸੋਚ ਵੀ ਨਹੀਂ ਸਕਦਾ ਕਿ ਲੋਕ ਮੈਨੂੰ ਇੰਨਾ ਪਿਆਰ ਦੇਣਗੇ। ਪਹਿਲਾਂ ਵੀ ਮੈਂ ਵੀਰ ਦੇ ਟਾਈਮ ਵੀ ਲੋਕਾਂ ਨੇ ਮੈਨੂੰ ਅੱਖਾਂ ਤੇ ਬਿਠਾਇਆ ਤੇ ਮੇਰੀ ਜਿਹੜੇ ਮੇਰੇ ਨਾਲ ਜਾਂ ਸਰਕਾਰ ਨੇ ਜੋ ਸਾਡੀ ਟੀਮ ਨਾਲ ਧੱਕਾ ਕੀਤਾ, ਉਹਦਾ ਜਿਹੜਾ ਜਵਾਬ ਲੋਕਾਂ ਨੇ ਏਡੇ ਵੱਡੇ ਪਿਆਰ ਸਤਿਕਾਰ ਨਾਲ ਮੈਨੂੰ ਦਿੱਤਾ, ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ ਤੇ ਉਹਨਾਂ ਦੀ ਸੇਵਾ 'ਚ ਮੈਂ ਹਮੇਸ਼ਾ ਦਿਨ ਰਾਤ ਮੈਂ ਹਾਜ਼ਰ ਰਹੂੰਗਾ ਜਦੋਂ ਮੈਨੂੰ ਮੌਕਾ ਮਿਲਦਾ। ਜਾਂ ਸਾਡਾ ਪਰਿਵਾਰ ਵੀ ਇਹ ਚੀਜ਼ ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਜਿੰਨੇ ਜੋਗੇ ਵੀ ਹੈਗੇ ਹਾਂ, ਜੋ ਵੱਧ ਤੋਂ ਵੱਧ ਗੁਰੂ ਮਹਾਰਾਜ ਸਾਨੂੰ ਸਮਰੱਥਾ ਦੇਣ, ਅਸੀਂ ਪੰਜਾਬ ਦੇ ਭਲੇ ਲਈ, ਸਿੱਖੀ ਦੇ ਭਲੇ ਲਈ ਗੱਲ ਹਮੇਸ਼ਾ ਜੋ ਜਿੰਨਾ ਵੱਧ ਤੋਂ ਵੱਧ ਯੋਗਦਾਨ ਹੋ ਸਕੂ ਪਾਵਾਂਗੇ।
ਕਿਉਂਕਿ ਵਿਰੋਧੀ ਪਾਰਟੀਆਂ ਦੇ ਲੀਡਰ ਲਗਾਤਾਰ ਸਵਾਲ ਚੱਕ ਰਹੇ ਸੀਗੇ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਖਰਾਬ ਅੰਮ੍ਰਿਤਪਾਲ ਕਰੇਗਾ, ਪੰਜਾਬ ਦਾ ਮਾਹੌਲ ਅੰਮ੍ਰਿਤਪਾਲ ਖਰਾਬ ਕਰੇਗਾ ਔਰ ਪੰਜਾਬ ਨੂੰ ਤੋੜਨ ਦੀ ਗੱਲ amritpal singh ਕਰਦਾ ਵਾ।
ਇਹ ਮੇਰੇ ਖਿਆਲ ਉਹ ਜਿਹੜੇ ਲੀਡਰ ਇਹੋ ਜਿਹੇ ਸਵਾਲ ਚੁੱਕਦੇ, ਉਹਨਾਂ ਨੂੰ ਇਹ ਚੀਜ਼ ਹੈ ਕਿ ਪੰਜਾਬ ਦੇ ਹਾਲਾਤ ਜਿਹੋ ਜਿਹੇ ਹੁਣ ਬਣੇ ਪਏ ਆ, ਰੋਜ਼ ਕਿੰਨੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਆ, ਕਿੰਨੇ ਲੋਕਾਂ ਨੂੰ ਧਮਕੀਆਂ, ਫਿਰੌਤੀਆਂ ਦੀਆਂ ਧਮਕੀਆਂ ਆ ਰਹੀਆਂ, ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ। ਮੇਰੇ ਖਿਆਲ ਇਹ ਹਾਲਾਤ ਕਿੱਦਾਂ ਦੇ ਬਣਾ ਛੱਡੇ। ਇਹ ਅੰਮ੍ਰਿਤਪਾਲ ਤੇ ਜੋ ਹੁਣ 1.5 ਸਾਲ ਤੋਂ ਫਿਰ ਵੀ ਗੈਰ ਹਾਜ਼ਰ, ਉਦੋਂ ਦੇ ਇਹ ਹਾਲਾਤ ਇਹਨੇ, ਜੇ ਇਹਨਾਂ ਨੂੰ ਇੰਨਾ ਫਿਕਰ ਹਾਲਾਤਾਂ ਦਾ ਤੇ ਉਦੋਂ ਦੇ ਚੰਗੇ ਕਰ ਲੈਂਦੇ। ਇਹ ਮੇਰਾ ਖਿਆਲ ਹੈ ਕਿ ਇਹੋ ਜਿਹੇ ਝੂਠਾ ਪ੍ਰਾਪੇਗੰਡਾ ਤੋਂ ਬਾਜ਼ ਆਉਣਾ ਚਾਹੀਦਾ। ਇਹ ਜਿਹੜੇ ਮਸਲੇ ਆ ਪੰਜਾਬ ਦੇ, ਉਹਨਾਂ ਵੱਲ ਧਿਆਨ ਦੇਣ ਦੀ ਲੋੜ ਹੈ। ਜਿਹੜੇ ਨੌਜਵਾਨੀ 'ਚ ਏਡਾ ਵੱਡਾ ਨਸ਼ਿਆਂ ਦਾ ਕਹਿਰ ਚੱਲ ਰਿਹਾ, ਹੋਰ ਜੋ ਪਤਾ ਨਹੀਂ ਕਿੰਨੇ ਕੁ ਲੋਕ ਕਤਲ ਹੋ ਰਹੇ ਆ, ਕਈ ਹੋਰ ਜਿਹੜੀ ਕਾਨੂੰਨ ਵਿਵਸਥਾ ਉਹ ਤੇ ਪਹਿਲਾਂ ਹੀ ਚਰਮਰਾਈ ਹੋਈ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਬਾਜ਼ ਆਉਣਾ ਚਾਹੀਦਾ ਤੇ ਜੇ ਨੌਜਵਾਨੀ ਨੂੰ ਕੋਈ ਚੰਗੇ ਪਾਸੇ ਲਾਇਆ ਜਾ ਸਕਦਾ, ਉਹਨਾਂ ਨੂੰ ਨਸ਼ਿਆਂ ਤੋਂ ਕੱਢ ਕੇ ਕੋਈ ਧਰਮ ਨਾਲ ਜੋੜਿਆ ਸਕਦਾ, ਕੋਈ ਸਮਾਜ ਦੇ ਚੰਗੇ ਭਲੇ ਲਈ ਉਹਨਾਂ ਨੂੰ ਵਰਤਿਆ ਜਾ ਸਕਦਾ, ਤੇ ਮੇਰਾ ਖਿਆਲ ਉਹ ਅੰਮ੍ਰਿਤਪਾਲ ਵਰਗੇ ਹੋਰ ਵੀ ਸਿਰਦ ਲੋਕਾਂ ਨੂੰ ਮੌਕਾ ਦੇਣਾ ਚਾਹੀਦਾ ਕਿ ਉਹ ਆ ਕੇ ਉਹਨਾਂ ਨੌਜਵਾਨਾਂ ਨੂੰ ਅਗਵਾਈ ਕਰਨ ਤੇ ਉਹਨਾਂ ਨੂੰ ਇਹ ਗਲਤ ਪਾਸਿਓਂ ਜਿਹੜਾ ਪਤਿਤਪੁਣੇ ਚੋਂ ਕੱਢ ਕੇ, ਨਸ਼ਿਆਂ ਚੋਂ ਕੱਢ ਕੇ ਤੇ ਉਹ ਗੁਰੂ ਨਾਲ ਜੋੜਨ ਤੇ ਸਮਾਜ ਦੇ ਭਲੇ ਲਈ ਕਾਰਜ ਕਰਨ।
ਇਸ ਕਰਕੇ ਵੀ ਸੀ ਵਿਰੋਧੀ ਇਹ ਕਹਿ ਰਹੇ ਸੀ, ਕਹਿੰਦੇ ਕਿ ਖਾਲਿਸਤਾਨ ਦੀ ਮੰਗ ਕਰਦਾ, ਦੇਸ਼ ਨੂੰ ਤੋੜਨ ਦਾ ਜ਼ਿਕਰ ਕਰਦਾ ਔਰ ਖਾਲਿਸਤਾਨ ਵਿਰੋਧੀ ਜਿਹੜੇ ਮੁਲਕ ਨੇ, ਜਿਹੜੇ ਦੁਸ਼ਮਣ ਨੇ ਦੇਸ਼ ਦੇ, ਉਹ ਨਾਲ ਮਿਲੇ ਹੋਏ, ਇਸ ਤਰੀਕੇ ਦੇ ਬਹੁਤ ਸਾਰੇ ਇਲਜ਼ਾਮ ਵਿਰੋਧੀਆਂ ਦੇ ਵੱਲੋਂ ਲਗਾਏ ਜਾਂਦੇ।
ਇਹ ਤੇ ਜੀ ਜਦੋਂ ਵੀ ਕੋਈ ਹੱਕ ਸੱਚ ਦੀ ਗੱਲ ਕਰਦਾ ਨਾ, ਇਹੋ ਜਿਹੇ ਇਲਜ਼ਾਮ ਵਿਰੋਧੀਆਂ ਨੇ ਲਾਉਣੇ ਹੁੰਦੇ ਆ, ਕਿਉਂਕਿ ਉਹਨਾਂ ਕੋਲ ਉਹਨਾਂ ਗੱਲਾਂ ਦਾ ਕੋਈ ਜਵਾਬ ਤੇ ਹੁੰਦਾ ਨਹੀਂ। ਤੇ ਕਿਸਾਨੀ ਅੰਦੋਲਨ ਚੱਲਿਆ ਉਦੋਂ ਵੀ ਉਹਨਾਂ ਨੂੰ ਖਾਲਿਸਤਾਨੀ ਦੂਜੇ ਤੀਜੇ ਕਹਿਣ ਦੀ ਕੋਸ਼ਿਸ਼ ਕੀਤੀ ਗਈ ਤੇ ਇਹ ਮੁੜ ਕੇ ਦੇਖੋ ਕਿ ਸਾਰਾ ਕੁਛ ਇੱਦਾਂ ਹੀ ਹੋਇਆ। ਇਹ ਜਿਹੜਾ ਵੀ ਕੋਈ ਮੇਰਾ ਖਿਆਲ ਹੈ ਕਿ ਲੀਹ ਤੋਂ ਹਟ ਕੇ ਕੋਈ ਸਮਾਜ ਦੇ ਭਲੇ ਲਈ ਸੱਚੇ ਦਿਲੋਂ ਗੱਲ ਕਰੂਗਾ, ਉਹਦੇ ਨਾਲ ਇਹੋ ਜਿਹੇ ਇਲਜ਼ਾਮ ਉੱਤੇ ਲੱਗਦੇ ਰਹਿਣਗੇ। ਮੇਰਾ ਖਿਆਲ ਹੈ ਦੇਸ਼ ਤੋੜਨ ਵਾਲੀ ਇਹੋ ਜਿਹੀ ਤੇ ਕੋਈ ਗੱਲ ਨਹੀਂ। ਇਸ ਦੇਸ਼ ਨੂੰ ਤਾਂ ਹੀ ਬਚਿਆ ਰਹਿ ਸਕਦਾ ਜੇ ਦੇਸ਼ ਦੇ ਲੋਕ ਚੰਗੇ ਸਮਝਦਾਰ ਹੋਣ, ਨੌਜਵਾਨੀ ਚੰਗੇ ਪਾਸੇ ਲੱਗੇ। ਜਿਹੋ ਜਿਹੇ ਹਾਲਾਤ ਬਣੇ ਪਏ ਆ, ਮੇਰਾ ਖਿਆਲ ਹੈ ਬਹੁਤ ਸਾਡੇ ਸਾਰੇ ਪੰਜਾਬੀਆਂ ਵਾਸਤੇ ਵੀ ਸ਼ਰਮ ਵਾਲੀ ਗੱਲ ਹੈ ਕਿ ਸਾਡੇ ਨੌਜਵਾਨ ਨਿਆਣੇ ਰੋਜ਼ ਟੀਕੇ ਲਾ ਲਾ ਕੇ ਕੋਈ ਕਿਤੇ ਮਰਿਆ ਪਿਆ, ਕੋਈ ਝਾੜੀਆਂ 'ਚ ਮਰਿਆ ਪਿਆ, ਕੋਈ ਨਾਲੀਆਂ 'ਚ ਪਿਆ। ਇਹ ਚੀਜ਼ ਸਾਡੇ ਲੀਡਰਾਂ ਨੂੰ ਇੱਧਰ ਧਿਆਨ ਦੇਣਾ ਚਾਹੀਦਾ।
ਤੁਸੀਂ ਕਹਿ ਰਹੇ ਹੋ ਖਾਲਿਸਤਾਨ ਵਾਲੀ ਕੋਈ ਜ਼ਿਕਰ ਜਾਂ ਕੋਈ ਦੇਸ਼ ਨੂੰ ਵਾਲਾ ਨਹੀਂ, ਇਹ ਸਿਰਫ ਪ੍ਰੋਪਗੈਂਡਾ ਤਿਆਰ ਕੀਤਾ ਗਿਆ ਵਾ, ਇਹ ਤਾਂ ਪੰਜਾਬ ਨੂੰ ਜੋੜਨ ਦੀ ਗੱਲ ਕਰਦੇ। ਇਹ
ਜੋੜਨ ਦੀ ਗੱਲ ਇਹ ਚੀਜ਼ ਹੁੰਦੀ ਹੈ ਕਿ ਜਿਹੜੀਆਂ ਸਾਡੇ ਨਾਲ ਬੇਇਨਸਾਫੀਆਂ ਹੋਈਆਂ ਉਹਨਾਂ ਦੀ ਤਾਂ ਗੱਲ ਕਰਨੀ ਪਊਗੀ ਨਾ ਸਾਨੂੰ। ਅਸੀਂ ਇਹ ਦੇਸ਼ 'ਚ ਰਹਿਣਾ ਤੇ ਚਾਹੁੰਦੇ ਹਾਂ, ਪਰ ਸਾਨੂੰ ਦੂਜੇ ਦਰਜੇ ਦਾ, ਤੀਜੇ ਦਰਜੇ ਦਾ ਸ਼ਹਿਰੀ ਬਣਾ ਕੇ ਸਾਡੇ ਨਾਲ ਇਹ ਜਿਹੜੇ ਜਿਹੋ ਜਿਹੇ ਹਾਲਾਤ ਬਣਾਏ ਜਾ ਰਹੇ ਆ, ਇਹ ਸਾਡੇ ਕੌਮ 'ਚ ਬੇਗਾਨਗੀ ਦੀ ਭਾਵਨਾ, ਸਾਡੇ ਬੰਦੀ ਸਿੰਘ ਆ, ਉਹਨਾਂ ਦੀਆਂ ਸਜ਼ਾ ਪੂਰੀਆਂ ਹੋਣ ਦੇ ਬਾਵਜੂਦ ਛੱਡਿਆ ਜਾ ਰਿਹਾ, ਤੇ ਫਿਰ ਲੋਕ ਫਿਰ ਕੀ ਸੋਚਣ ਕਿ ਸਾਨੂੰ ਕਿੱਥੋਂ ਇਨਸਾਫ ਮਿਲੂਗਾ। ਇਸ ਕਰਕੇ ਸਰਕਾਰ ਨੂੰ ਵੀ ਇਹ ਸਾਰੀਆਂ ਚੀਜ਼ਾਂ ਵਾਸਤੇ ਧਿਆਨ ਦੇਣਾ ਚਾਹੀਦਾ। ਆ ਕਿਸਾਨ ਕਦੋਂ ਦੇ ਬੈਠੇ ਆ, ਉਹਨਾਂ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ। ਇਹ ਤੇ ਇਹੋ ਜਿਹੀਆਂ ਚੀਜ਼ਾਂ ਹਰਿਆਣੇ ਆਉਣ ਤੋਂ ਸਾਨੂੰ ਤੇ ਆਪ ਤੁਸੀਂ ਧੱਕ ਕੇ ਬਾਹਰ ਕਰ ਰਹੇ ਹੋ ਇਹ ਮੁੱਖ ਧਾਰਾ ਚੋਂ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਕਿ ਜਿਹੜੇ ਹਰਿਆਣਾ ਦੇ ਉਹ ਬਾਰਡਰ ਬਣਾਏ ਆ, ਉਹ ਖੋਲ੍ਹ ਕੇ ਲੋਕਾਂ ਨੂੰ ਆਉਣ ਜਾਣ ਦਾ ਰਸਤਾ, ਜਿਹੜੇ ਬੰਦ ਪਏ ਆ ਉਹਨਾਂ ਨੂੰ ਖੋਲ੍ਹਣ। ਕਿੰਨੀ ਕਿੰਨੀ ਖੱਜਲ ਖੁਆਬੀ ਹੋ ਰਹੀ ਹੈ ਤੇ ਦਿੱਲੀ ਆਉਣ ਵਾਸਤੇ ਜਾਂ ਕੋਈ ਹੋਰ ਹੈ। ਤੇ ਇਸ ਕਰਕੇ ਕਿਸਾਨਾਂ ਦੀ ਵੀ ਗੱਲ ਸੁਣਨੀ ਚਾਹੀਦੀ, ਉਹਨਾਂ ਦੇ ਮਸਲੇ ਹੱਲ ਕਰਕੇ।
ਵਿਰਸਾ ਸਿੰਘ ਵਲਟੋਹਾ, ਤੁਸੀਂ ਇਲੈਕਸ਼ਨ 'ਚ ਸੁਣਿਆ ਹੋਣਾ, ਉਹ ਕਹਿੰਦੇ ਕਿ ਅੰਮ੍ਰਿਤਪਾਲ ਨੇ ਤਾਂ ਇਲੈਕਸ਼ਨ ਨਹੀਂ ਲੜਨਾ ਸੀਗਾ, ਇਹ ਆਰਐਸਐਸ ਦਾ ਵਕੀਲ ਮਿਲਦੇ ਨੇ, ਉਸ ਤੋਂ ਬਾਅਦ ਆਰਐਸਐਸ ਇਸ ਦੇ ਪਿੱਛੇ, ਆਰਐਸਐਸ ਇਹ ਸਾਰਾ ਕੁਝ ਕਰਾ ਰਹੀ ਹੈ। ਇਸ ਤਰੀਕੇ ਦੇ ਇਲਜ਼ਾਮ ਵਿਰਸਾ ਸਿੰਘ ਵਲਟੋਹਾ ਔਰ ਕੁਝ ਹੋਰ ਲੀਡਰ ਲਗਾਉਂਦੇ ਹੋਏ ਨਜ਼ਰ ਆਏ ਸੀ।
ਮੇਰਾ ਖਿਆਲ ਜੀ ਤੁਸੀਂ ਹੁਣੇ ਇੱਕ ਸਵਾਲ ਕੀਤਾ ਸੀ ਕਿ ਇਹਨਾਂ ਨੂੰ ਕੋਈ ਬਾਹਰ ਦੀਆਂ ਏਜੰਸੀਆਂ ਇਹਨਾਂ ਨੂੰ ਵਰਤ ਰਹੀਆਂ ਜਾਂ ਕੋਈ ਵਿਰੋਧੀ ਮੁਲਕ ਮਿਲ ਰਹੇ। ਇੱਕ ਪਾਸੇ ਕਹਿ ਰਹੇ ਕਿ ਆਰਐਸਐਸ ਇਹਨਾਂ ਨੂੰ ਅੱਗੇ ਲਿਆ ਰਹੀ, ਸਾਨੂੰ ਤੇ ਇਹ ਸਮਝ ਨਹੀਂ ਆ ਰਿਹਾ ਕਿ ਇਹ ਘਟਨਾਕ੍ਰਮ ਕੀ ਚੱਲ ਰਿਹਾ। ਇਸ ਕਰਕੇ ਮੇਰਾ ਖਿਆਲ ਸਭ ਕੁਝ ਉਹਨਾਂ ਨੂੰ ਬਦਨਾਮ ਕਰਨ ਦੀ ਜਾਂ ਇਹੋ ਜਿਹੀਆਂ ਚੀਜ਼ਾਂ ਚੱਲੀਆਂ ਜਾ ਰਹੀਆਂ। ਉਹ ਲੋਕਾਂ ਦੇ ਭਲੇ ਲਈ ਗੱਲ ਕਰਨੀ ਚਾਹੁੰਦੇ ਤੇ ਲੋਕਾਂ 'ਚ ਹੀ ਰਹਿਣਾ ਚਾਹੁੰਦੇ ਆ। ਮੇਰਾ ਖਿਆਲ ਹੈ ਕਿ ਇਹ ਚੀਜ਼ ਹੈ ਕਿ ਉਹ ਲੋਕਾਂ ਦੇ ਨੇਤਾ ਵਾ, ਲੋਕਾਂ ਨੇ ਉਹਨਾਂ ਨੂੰ ਚੁਣਿਆ, ਉਹ ਨਾ ਤੇ ਆਰਐਸਐਸ ਨੇ ਉਹਨਾਂ ਨੂੰ ਸੀਟ ਤੇ ਚੁੱਕ ਕੇ ਬਿਠਾ ਦਿੱਤਾ ਤੇ ਨਾ ਹੀ ਕੋਈ ਬਾਹਰਲੀਆਂ ਏਜੰਸੀਆਂ ਨੇ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹੋ ਜਿਹੇ ਪ੍ਰਾਪੇਗੰਡੇ ਤੋਂ ਸਾਰਿਆਂ ਨੂੰ ਬਾਜ਼ ਆ ਕੇ ਆਪਣੇ ਜਿਹੜੇ ਕੌਮ ਦੇ ਜਿਹੜੇ ਮਸਲੇ ਆ ਸਾਹਮਣੇ ਆ ਪੰਜਾਬ ਦੇ, ਉਹਨਾਂ ਵੱਲ ਧਿਆਨ ਦੇਣ ਦੀ ਲੋੜ ਹੈ।
ਇਹ ਇਸ ਕਰਕੇ ਵੀ ਸੀਗਾ ਕਿ ਤੁਸੀਂ ਜਾਣਾ ਵੀ, ਇੱਕ ਦੋ ਸਵਾਲ ਤੁਹਾਡੇ ਲਵਾਂਗੇ, ਫਿਰ ਪੂਰਾ ਪਰਿਵਾਰ ਆਇਆ, ਬੇਹੱਦ ਇੱਕ ਵੱਡਾ ਦਿਨ ਹੈ ਪਰਿਵਾਰ ਦੇ ਵਾਸਤੇ ਵੀ। ਦੁਬਈ ਦੇ ਵਿੱਚ amritpal singh ਉੱਥੇ ਨੌਕਰੀ ਕਰਦੇ ਨੇ, ਜਿਵੇਂ ਨੌਜਵਾਨ ਅੱਜਕੱਲ੍ਹ ਦੁਬਈ, ਕੈਨੇਡਾ, ਅਮਰੀਕਾ ਚਲੇ ਜਾਂਦੇ ਨੇ। ਅਜਿਹਾ ਕੀ ਸਿਸਟਮ ਬਣਿਆ ਕਿ ਸੋਚਿਆ ਕਿ ਦੁਬਈ ਤੋਂ ਵਾਪਸ ਆਵਾਂਗਾ, ਕੇਸ ਰੱਖਾਂਗਾ, ਸਿੱਖੀ ਸਰੂਪ ਦੇ ਵਿੱਚ ਪੂਰਾ ਆਵਾਂਗਾ? ਕਿਹੜਾ ਅਜਿਹਾ ਫੈਕਟਰ, ਕਿਹੜਾ ਅਜਿਹਾ ਕਾਰਨ ਸੀਗਾ? ਔਰ ਫਿਰ ਜਿਹੜੇ ਨੌਜਵਾਨ ਨੇ ਉਹਨਾਂ ਦੇ ਲਈ ਰੋਲ ਮਾਡਲ ਬਣ ਕੇ ਅੰਮ੍ਰਿਤ ਛਕਾਵਾਂਗਾ, ਇਹ ਅਜਿਹਾ ਕੀ ਘਟਨਾਕ੍ਰਮ ਵਾਪਰਿਆ? ਕਿਉਂਕਿ ਜਦੋਂ ਵਿਰੋਧੀਆਂ ਤੋਂ ਇਸ ਗੱਲਬਾਤ ਹੁੰਦੀ, ਵਿਰੋਧੀ ਇਹ ਕਹਿ ਦਿੰਦੇ, ਕਹਿੰਦੇ ਕਿ ਕੌਮ ਲਈ ਕੋਈ ਰੋਲ ਨਹੀਂ ਹੈ, ਇਹ ਤਾਂ ਤਿਆਰ ਕਰਕੇ ਲਿਆਂਦਾ ਗਿਆ, ਇਹ ਤਾਂ ਸਿੱਖੀ ਸਰੂਪ 'ਚ ਵੀ ਨਹੀਂ ਸੀਗਾ, ਇਹ ਤਾਂ ਉੱਥੇ ਟਰੱਕ ਡਰਾਈਵਰ ਚਲਾਉਂਦੇ, ਟਰੱਕ ਡਰਾਈਵਿੰਗ ਕਰਦੇ ਸੀਗੇ। ਇਸ ਤਰੀਕੇ ਦੇ ਤੁਸੀਂ ਸਾਰੇ ਬਿਆਨ ਸੁਣੇ ਹੋਣੇ, ਤੁਹਾਨੂੰ ਸਾਰਾ ਕੁਝ ਪਤਾ ਹੈ, ਤੁਸੀਂ ਕਲੀਅਰ ਕਰ ਸਕੋ।
ਇਹ ਜੀ ਇਹ ਜਿਹੜੇ ਵਿਰੋਧੀਆਂ ਦਾ ਇਲਜ਼ਾਮ ਲਾਉਣੇ ਤੇ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਕਿ ਸਾਡਾ ਪਰਿਵਾਰ ਸ਼ੁਰੂ ਤੋਂ ਗੁਰਸਿੱਖੀ ਨਾਲ ਅਸੀਂ ਸੰਬੰਧਿਤ ਹਾਂ ਤੇ ਕਿਸੇ ਵੇਲੇ ਸਮੇਂ ਦੇ ਹਾਲਾਤ ਜਿਹੜੇ ਉਹਨਾਂ ਨੂੰ ਤੋਂ ਉਹਨਾਂ ਨੇ ਵਾਲ ਕਟਾਏ ਸਾਡੇ ਪਰਿਵਾਰ 'ਚ, ਉਸ ਟਾਈਮ ਵੀ ਬੜੀ ਅਸੀਂ ਦੁੱਖ ਮਹਿਸੂਸ ਕੀਤਾ ਸਾਰਿਆਂ ਨੇ।
ਇਹ ਕਦੋਂ ਕੇਸ ਕਟਾਏ ਸੀ?
ਉਹ ਮੇਰੇ ਖਿਆਲ 12 ਦੀ ਗੱਲ ਹੋਣੀ ਹੈ।
2012 ਚ। ਉਹ ਇੰਡੀਆ 'ਚ ਸੀ ਜਾਂ ਦੁਬਈ 'ਚ ਸੀ?
2012 ਨਹੀਂ, 2010 ਇਤਨੀ ਇੱਥੇ ਇੰਡੀਆ 'ਚ ਸੀ।
ਇੰਡੀਆ 'ਚ।
ਇੰਡੀਆ ਸੀ। ਉਦੋਂ ਬਾਅਦ 'ਚ ਫਿਰ ਉੱਥੇ ਚਲੇ ਗਏ। ਫਿਰ ਆ ਜਦੋਂ ਬੇਅਦਬੀਆਂ ਦੀ ਘਟਨਾ ਸ਼ੁਰੂ ਹੋਈਆਂ, ਉਦੋਂ ਉਹਨਾਂ ਦੇ ਮਨ 'ਚ ਵੀ ਕੋਈ ਇਸ ਚੀਜ਼ ਦਾ ਕੋਈ ਦੁਬਾਰਾ ਇਹ ਚੀਜ਼ ਰੋਸ ਜਾਗਿਆ ਕਿ ਸਾਡੇ ਨਾਲ ਕੀ ਹੋ ਰਿਹਾ, ਸਾਡੇ ਗੁਰੂ ਤੇ ਇਹੋ ਜਿਹੇ ਹਮਲੇ ਜਿਹੜੇ ਅਸੀਂ ਨਹੀਂ ਬਰਦਾਸ਼ਤ ਕਰ ਸਕਦੇ।
ਤੁਸੀਂ ਉਦੋਂ ਨਾਰਾਜ਼ ਹੋਏ ਸੀ ਜਦੋਂ ਕੇਸਾਂ ਦਾ ਕਤਲ ਕੀਤਾ, ਤੁਸੀਂ ਕਿਹਾ ਕਿ ਇਹ ਕੀ ਕੀਤਾ ਵਾ? ਉਸ ਤੋਂ ਪਹਿਲਾਂ ਕੇਸ ਰੱਖੇ ਹੋਏ ਸੀ।
ਹਾਂਜੀ, ਸਾਡਾ ਸਾਰਾ ਪਰਿਵਾਰ ਇਹ ਨਾਰਾਜ਼ ਸੀਗਾ। ਤੇ ਫਿਰ ਚਲੋ ਹੁਣ ਜਵਾਨ ਜਦੋਂ ਆਪਣੀ ਮਰਜ਼ੀ ਤੇ ਆ ਜਾਂਦੇ, ਫਿਰ ਉਹਨਾਂ ਨੂੰ ਕੋਈ ਨਹੀਂ ਰੋਕ ਸਕਦਾ। ਫਿਰ ਚਲੋ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਉਹ ਆਪਣੇ ਆਪ ਹੀ ਇਸ ਲਾਈਨ 'ਚ ਵਾਪਸ ਆਏ। ਫਿਰ ਉਹਦੇ ਜਿਹੜੇ ਕਿ ਤੁਸੀਂ ਕਿਤੇ ਉਹਦਾ ਪਿੱਛੇ ਉਹਦੀਆਂ ਜਿਹੜੇ ਪੇਜ ਪੂਜਾ ਦੇਖ ਸਕਦੇ ਜੋ ਕਿ ਉਹ ਸ਼ੁਰੂ ਨੂੰ ਹੀ ਆਪਣੇ ਧਰਮ ਨਾਲ ਪਿਆਰ ਕਰਦਾ, ਆਪਣੀ ਕੌਮ ਨਾਲ ਕਰਦਾ। ਤੇ ਇਸ ਕਰਕੇ ਉਹ ਅੱਗੇ ਵਧਦਾ ਵਧਦਾ ਜਦੋਂ ਦੀਪ ਸਿੱਧੂ ਨੇ ਆ ਕੇ ਲੋਕਾਂ ਨੂੰ ਜਗਾਇਆ, ਫਿਰ ਉਹ ਉਸ ਮੁਹਿੰਮ ਨਾਲ, ਕਿਸਾਨੀ ਮੁਹਿੰਮ ਨਾਲ ਵੀ ਜੁੜੇ ਰਹੇ ਉਹ। ਤੇ ਇਸ ਕਰਕੇ ਉਦੋਂ ਬਾਅਦ 'ਚ ਜਦੋਂ ਦੀਪ ਸਿੱਧੂ ਨਾਲ ਇਹੋ ਜਿਹੀ ਘਟਨਾ ਵਾਪਰ ਜਾਂਦੀ ਆ, ਤੇ ਫਿਰ ਉਹਨਾਂ ਨੂੰ ਜਿਹੜੇ ਉਹਨਾਂ ਦੀ ਜਥੇਬੰਦੀ ਸੀ, ਉਹਨਾਂ ਨੇ ਉਹਨੂੰ ਅਗਵਾਈ ਕਰਨ ਦਾ ਮੌਕਾ ਦਿੱਤਾ ਤੇ ਉਹਨਾਂ ਨੇ ਉਹ ਕੁਛ ਟਾਈਮ ਤੇ ਉੱਥੋਂ ਰਹਿ ਕੇ ਅਗਵਾਈ ਕੀਤੀ। ਫਿਰ ਉਹਨਾਂ ਨੂੰ ਲੱਗਾ ਕਿ ਸਾਨੂੰ ਇੱਥੇ ਇਸ ਧਰਤੀ ਤੇ ਵਿਚਰ ਕੇ ਹੀ ਅਸੀਂ ਲੋਕਾਂ ਦੇ ਨਾਲ ਮਿਲ ਕੇ ਫੇਸ ਟੂ ਫੇਸ ਗੱਲ ਕਰਕੇ ਹੀ ਇਸ ਮਸਲੇ ਦਾ ਕੋਈ ਜੋ ਸਾਡੀ ਨੌਜਵਾਨੀ ਕੁਰਾਹੇ ਪਈ ਉਹਨੂੰ ਸਹੀ ਰਸਤੇ ਤੇ ਤਾਂ ਹੀ ਲਿਆ ਸਕਦੇ ਹਾਂ ਕਿ ਜੇ ਉਹਨਾਂ 'ਚ ਅਸੀਂ ਵਿਚਰਾਂਗੇ। ਤੇ ਇਹ ਮੇਰਾ ਖਿਆਲ ਹੈ ਕਿ ਸਾਡੀਆਂ ਹਕੂਮਤਾਂ ਨੂੰ ਜਾਂ ਸਾਡੇ ਜਿਹੜੇ ਰਾਜਨੀਤਿਕ ਪਾਰਟੀਆਂ ਨੂੰ ਇਹ ਚੀਜ਼ ਚੰਗੀ ਨਹੀਂ ਲੱਗੀ ਕਿ ਸਾਡੀ ਨੌਜਵਾਨੀ ਕੋਈ ਸਿੱਧੇ ਰਸਤੇ ਤੇ ਆਵੇ। ਉਹਨਾਂ ਨੇ ਉਸ ਟਾਈਮ ਤੇ ਵੀ ਇਹੋ ਜਿਹੇ ਘਟਨਾਕ੍ਰਮ, ਕੋਈ ਛੋਟੀਆਂ ਚੀਜ਼ਾਂ ਨੂੰ ਬਹੁਤ ਵੱਡਾ ਕਰਕੇ ਪੇਸ਼ ਕਰਕੇ, ਗਲਤ ਐਂਟੀ ਨੈਸ਼ਨਲ ਉਹ ਦੂਜਾ ਤੀਜਾ ਕਰ ਕਰਕੇ ਤੇ ਇਹੋ ਜਿਹੀਆਂ ਚੀਜ਼ਾਂ ਲੋਕਾਂ ਦੇ ਮਨਾਂ 'ਚ ਵੀ ਜ਼ਹਿਰ ਭਰਦੇ ਆ। ਮੇਰਾ ਖਿਆਲ ਹੈ ਕਿ ਜਿਹੋ ਜਿਹਾ ਜਾਖੜ ਸਾਹਿਬ ਨੇ ਬਿਆਨ ਦਿੱਤਾ, ਇਸ ਕੌਮਾਂ ਨੂੰ, ਇਹ ਭਾਈਚਾਰਿਆਂ ਨੂੰ ਵੰਡਣ ਵਾਲੀ ਗੱਲ ਆ। ਮੇਰਾ ਖਿਆਲ ਹੈ ਕਿ ਉਹ ਲਾਰੈਂਸ ਬਿਸ਼ਨੋਈ ਨਾਲ ਇਹਨਾਂ ਦੀ ਤੁਲਨਾ ਕਰਨੀ ਕਿੱਡੀ ਬੇਹੱਦ ਮਾੜੀ ਗੱਲ ਆ।
ਲਾਰੈਂਸ ਨਾਲ ਤੁਲਨਾ ਕਰਨੀ ਬੇਹੱਦ ਗਲਤ ਹੈ।
ਗਲਤ ਆ, ਕਿਉਂਕਿ ਇਹ ਤੇ ਸਮਾਜ 'ਚ ਵਿਚਰਦੇ ਆ ਕਿ ਕੋਈ ਉਹਨਾਂ ਨੇ ਕੋਈ ਫਿਰੌਤੀ ਨਹੀਂ ਮੰਗੀ, ਕਿਸੇ ਦਾ ਕੋਈ ਮਰਡਰ ਨਹੀਂ ਕੀਤਾ, ਕੋਈ ਲੋਕਾਂ ਦੀ ਨੌਜਵਾਨੀ ਨੂੰ ਸਿੱਧੇ ਰਸਤੇ ਪਾ ਰਹੇ, ਤੇ ਉਹ ਜਿਹੜੇ ਉਹ ਜੋ ਜੋ ਕਰ ਰਹੇ ਆ, ਕਿੰਨੇ ਲੋਕਾਂ ਨੂੰ ਮਰਵਾ ਰਹੇ ਆ, ਕੀ ਕਰ ਰਹੇ ਆ, ਇਹੋ ਜਿਹੀਆਂ ਚੀਜ਼ਾਂ ਤੇ ਮੇਰਾ ਖਿਆਲ ਬਹੁਤ ਇਹਨਾਂ ਨੂੰ ਸੋਚ ਸਮਝ ਕੇ ਏਡੇ ਵੱਡੇ ਅਹੁਦੇ ਤੇ ਇਹੋ ਜਿਹੇ ਲੀਡਰ ਹੋ ਕੇ ਮੇਰਾ ਖਿਆਲ ਹੈ ਕਿ ਇਹਨਾਂ ਦੇ ਸਿੱਖੀ ਪ੍ਰਤੀ ਜਾਂ ਬਹੁਤ ਵੱਡੀ ਨਫ਼ਰਤ ਇਹਨਾਂ ਦੇ ਮਨ 'ਚ ਜਿਹੜੀ ਇਹ ਇਹੋ ਜਿਹੇ ਬਿਆਨ ਦਿੰਦੇ।
ਅੰਮ੍ਰਿਤਪਾਲ ਆਪਣਾ ਰੋਲ ਮਾਡਲ ਕਿਸ ਨੂੰ ਮੰਨਦੇ ਨੇ? ਕੀ ਉਹ ਕਿਤਾਬਾਂ ਵੀ ਪੜ੍ਹਦੇ? ਜੇਕਰ ਪੜ੍ਹਦੇ, ਕਿਹੜੇ ਕਿਹੜੇ ਟੌਪਿਕ ਤੇ ਪੜ੍ਹਦੇ ਔਰ ਆਪਣਾ ਰੋਲ ਮਾਡਲ ਕਿਸ ਨੂੰ ਮੰਨਦੇ?
ਨਹੀਂ, ਰੋਲ ਮਾਡਲ ਤੇ ਸਾਡੇ ਗੁਰੂ ਸਾਹਿਬ ਹੈ ਜੀ। ਸਾਡਾ ਗੁਰੂ ਗ੍ਰੰਥ ਸਾਹਿਬ ਸਾਡਾ ਰੋਲ ਮਾਡਲ ਆ। ਸਾਡੇ ਜਿਹੜੇ ਬੇਅੰਤ ਯੋਧੇ ਸ਼ਹੀਦ ਹੋਏ ਆ, ਉਹਨਾਂ ਨੂੰ ਰੋਲ ਮਾਡਲ ਮੰਨਦੇ ਆ ਤੇ ਉਹਨਾਂ ਦੇ ਜੋ ਉਹਨਾਂ ਨੇ ਆਪਣੀ ਧਰਤੀ ਲਈ ਇਹ ਇੰਨੀਆਂ ਲੜਾਈਆਂ ਲੜੀਆਂ ਤੇ ਇਸ ਹਿੰਦੁਸਤਾਨ ਨੂੰ ਆਬਾਦ ਰੱਖਣ ਵਾਸਤੇ ਜਿਨ੍ਹਾਂ ਨੇ ਬਹੁਤ ਕੁਝ ਕੀਤਾ, ਉਹਨਾਂ ਨੂੰ ਰੋਲ ਮਾਡਲ ਮੰਨਦੇ ਆ ਕਿ ਜਿਹੜੇ ਵੀ ਬੇਇਨਸਾਫੀ ਖਿਲਾਫ ਲੜਦੇ ਰਹੇ ਆ ਤੇ ਗਾਂਹ ਵੀ ਲੜਦੇ ਰਹਿਣਗੇ। ਮੇਰਾ ਖਿਆਲ ਹੈ ਕਿ ਇਹ ਰੋਲ ਮਾਡਲ ਤੇ ਉਹੀ ਹੈ ਜੀ।
ਕੋਈ ਤੁਸੀਂ ਇੱਕ ਪੂਰਾ ਕੋਈ ਗਿਆਪਨ ਤਿਆਰ ਕੀਤਾ ਹੈ ਕਿ ਆਹ ਤੁਹਾਡੀਆਂ ਮੰਗਾਂ ਨੇ ਸਰਕਾਰ ਨੂੰ ਦੇਣ ਦੇ ਲਈ? ਇੱਕ ਤਾਂ ਮੰਗ ਹੋਏਗੀ ਕਿ ਐਨਐਸਏ ਜਲਦੀ ਤੋਂ ਜਲਦੀ ਹਟਾਈ ਜਾਵੇ, ਹੋਰ ਕਿਹੜੀਆਂ-ਕਿਹੜੀਆਂ ਮੰਗਾਂ ਨੇ ਜਿਹੜੀਆਂ ਤੁਸੀਂ ਗਿਆਪਨ ਹੋਮ ਮਿਨਿਸਟਰ ਨੂੰ ਜਾਂ ਆਉਣ ਵਾਲੇ ਦਿਨਾਂ 'ਚ ਲੋਕ ਸਭਾ ਸਪੀਕਰ ਨੂੰ ਜਾਂ ਕਿਸੇ ਹੋਰ ਨੂੰ ਦੇ ਸਕਦੇ ਹੋ?
ਨਹੀਂ, ਇਹ ਜੀ ਹੈ ਕਿ ਜੋ ਇਹ ਮਸਲੇ ਤਾਂ ਸਾਡੇ ਜਿਹੜੇ ਆ ਸਾਰੇ ਹੀ, ਸਾਰਿਆਂ ਨੂੰ ਹੀ ਪਤਾ, ਸਾਰੇ ਰਾਜਨੀਤਿਕ ਪਾਰਟੀਆਂ ਨੂੰ ਪਤਾ ਹੀ ਹੈ ਕਿ ਸਾਡਾ ਬੰਦੀ ਸਿੰਘਾਂ ਵਾਲਾ ਸਭ ਤੋਂ ਜਿਹੜੇ ਪੁਰਾਣੇ ਬੰਦੀ ਸਿੰਘ ਹੈ, ਇਹ ਉਹਨਾਂ ਦਾ ਮਸਲਾ ਜਿਹੜਾ ਕਿ ਉਹ ਵੀ ਸਾਡੀ ਕੌਮ ਨਾਲ ਬਹੁਤ ਵੱਡੀ ਬੇਇਨਸਾਫੀ ਆ ਕਿ ਉਹ ਇੰਨੇ ਇੰਨੇ ਸਾਲਾਂ ਤੋਂ ਜੇਲ੍ਹ 'ਚ ਹੈ ਤੇ ਉਹਨਾਂ ਦੇ ਉੱਪਰ ਇੱਕ ਰਾਜਨੀਤਿਕ ਲੋਕਾਂ ਦੇ ਉੱਪਰ ਛੱਡਿਆ ਹੋਇਆ ਫੈਸਲਾ ਕਿ ਉਹਨਾਂ ਦੀ ਜ਼ਿੰਦਗੀ ਮੌਤ ਦਾ ਫੈਸਲਾ ਉਹ ਕਰਨਗੇ। ਮੈਨੂੰ ਮਤਲਬ ਦੇਸ਼ ਦਾ ਕਾਨੂੰਨ ਵੀ ਇਹ ਇੱਥੇ ਆ ਕੇ ਮੇਰਾ ਖਿਆਲ ਹੈ ਕਿ ਉਹ ਸਹੀ ਨਹੀਂ ਕਰ ਰਿਹਾ ਕਿ ਉਹ ਫੈਸਲਾ ਦੇਸ਼ ਦੇ ਕਾਨੂੰਨ ਨੂੰ ਕਰਨਾ ਚਾਹੀਦਾ ਕਿ ਉਹ ਬੰਦਿਆਂ ਨੂੰ ਅੰਦਰ ਜਦੋਂ ਉਹਨਾਂ ਦੀ ਸਜ਼ਾ ਪੂਰੀ ਹੋ ਗਈ ਤਾਂ ਉਹਨੂੰ ਛੱਡਣਾ ਚਾਹੀਦਾ। ਤੇ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਸਾਡੀ ਕੌਮ ਨਾਲ ਬਹੁਤ ਵੱਡੀ ਬੇਇਨਸਾਫੀ ਆ, ਇਹੋ ਜਿਹੇ ਆ। ਬਾਕੀ ਬੇਅਦਬੀਆਂ ਦਾ ਮਾਮਲਾ, ਉਹ 'ਚ ਕੋਈ ਇਨਸਾਫ ਨਹੀਂ ਮਿਲ ਰਿਹਾ। ਨੌਜਵਾਨੀ ਨਸ਼ਿਆਂ ਨਾਲ ਗਰਕ ਹੋ ਰਹੀ, ਉਹਦੇ ਵਾਸਤੇ ਕੋਈ ਠੋਸ ਕਦਮ ਨਹੀਂ ਚੁੱਕੇ ਜਾ ਰਹੇ। ਸਰਕਾਰਾਂ ਕੋਈ ਵਾਅਦਾ ਕਰਕੇ ਆਉਂਦੀਆਂ ਤੇ ਉੱਤੇ ਕੰਮ ਨਹੀਂ ਕਰ ਰਹੀਆਂ। ਬਾਕੀ ਸਾਡੇ ਪਾਣੀਆਂ ਦਾ ਮਸਲਾ, ਸਾਡੀ ਰਾਜਧਾਨੀ ਦਾ ਮਸਲਾ, ਮਸਲੇ ਸਾਰੇ ਹੀ ਆ, ਇਹ ਤੇ ਸਾਰਿਆਂ ਨੂੰ ਪਤਾ। ਮੇਰਾ ਖਿਆਲ ਉਹ ਉਹਨਾਂ ਨੂੰ ਮੌਕਾ ਮਿਲੂਗਾ ਤੇ ਉਹ ਉਠਾਉਣਗੇ ਵੀ। ਤੇ ਮੇਰਾ ਖਿਆਲ ਮੈਂ ਤੇ ਪੰਜਾਬ ਦੇ ਜਿਹੜੇ ਨਵੇਂ MP ਚੁਣ ਕੇ ਆਏ ਸਾਰੇ, ਉਹਨਾਂ ਨੂੰ ਕਹਿੰਦਾ ਕਿ ਜਿੱਦਾਂ ਸਾਊਥ ਦੀਆਂ ਸਟੇਟਾਂ ਆਪਣੇ ਸਟੇਟ ਲਈ ਲੜਦੀਆਂ, ਉੱਦਾਂ ਆਪਣੀ ਭਾਸ਼ਾ ਲਈ, ਆਪਣੇ ਸੱਭਿਆਚਾਰ ਲਈ ਸਾਰੇ ਜਣੇ ਉਹ ਰਲ ਮਿਲ ਕੇ ਸਾਰੇ ਜਣੇ ਹਿੰਮਤ ਮਾਰੋ ਤੇ ਆਪਣੇ ਜਿਹੜੇ ਜੋ ਮਸਲੇ ਆ ਉਹਦੇ ਵਾਸਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਹੀ ਅੱਗੇ ਵਧੀਏ।
ਮੈਂ ਇਸੇ ਗੱਲ ਤੇ ਆ ਰਿਹਾ ਸੀ, ਪਾਰਲੀਮੈਂਟ 'ਚ ਹੁਣ ਕਿਉਂਕਿ amritpal singh ਨੇ ਆਉਣ ਵਾਲੇ ਦਿਨਾਂ 'ਚ ਮੁੱਦੇ ਚੁੱਕਦੇ ਹੋਏ ਨਜ਼ਰ ਆਉਣਗੇ, ਕਿਹੜੇ ਕਿਹੜੇ ਮਸਲੇ ਤੁਹਾਡੀ ਗੱਲਬਾਤ ਹੋਈ ਅੰਮ੍ਰਿਤਪਾਲ ਨਾਲ ਕਿ ਮੈਂ ਸਭ ਤੋਂ ਪਹਿਲਾਂ ਪਾਰਲੀਮੈਂਟ ਦੇ ਵਿੱਚ ਇਹ ਮਸਲਾ ਸਭ ਤੋਂ ਪਹਿਲਾਂ ਚੱਕਾਂਗਾ, ਬੰਦੀ ਸਿੰਘਾਂ ਦਾ, ਪਾਣੀ ਦਾ, ਬੇਅਦਬੀ ਦਾ ਜਾਂ ਕੋਈ ਹੋਰ ਮਸਲਾ, ਕਿ ਇਹ ਸਭ ਤੋਂ ਪਹਿਲਾਂ amritpal singh ਦੀ ਸਪੀਚ ਹੋਏਗੀ?
ਨਹੀਂ, ਇਹ ਜਿਹੜਾ ਬੰਦੀ ਸਿੰਘਾਂ ਦਾ ਮਾਮਲਾ ਨਾ, ਇਹ ਮੇਰਾ ਖਿਆਲ ਹੈ ਕਿ ਸਭ ਤੋਂ ਪਹਿਲਾਂ ਚੁੱਕਣ ਦੀ ਲੋੜ ਹੈ। ਬੇਅਦਬੀ ਦਾ ਮਾਮਲਾ ਪਹਿਲਾਂ ਚੁੱਕਣ ਦੀ ਲੋੜ ਆ। ਜਿਹੜੀ ਨੌਜਵਾਨੀ ਸਾਡੀ ਨਸ਼ਿਆਂ 'ਚ ਦਿਨ 'ਚ ਪਤਾ ਨਹੀਂ ਕਿੰਨੇ ਨੌਜਵਾਨ ਸਾਡੇ ਹੱਥੋਂ ਨਿਕਲ ਜਾ ਰਹੇ ਆ, ਇਹ ਮਸਲੇ ਸਾਡੇ ਬਹੁਤ ਜ਼ਰੂਰੀ ਆ। ਬਾਕੀ ਜਿਹੜੇ ਸਾਰੇ ਪੰਜਾਬ ਦੇ ਮਸਲੇ ਆ, ਉਹ ਮੇਰਾ ਖਿਆਲ ਹੈ ਸਾਰੀਆਂ ਧਿਰਾਂ ਨੂੰ ਮਿਲ ਬੈਠ ਕੇ ਕੋਈ ਇਕੱਠੀ ਕੋਈ ਇਹ ਮੀਟਿੰਗ ਕਰਕੇ ਜਾਂ ਉਹਦੇ ਕੋਈ ਬਣਾ ਕੇ ਸਾਰੇ ਜੋ ਸਾਡੀ ਰਾਜਧਾਨੀ ਦਾ ਮਸਲਾ, ਸਾਡੇ ਪਾਣੀਆਂ ਦਾ ਮਸਲਾ ਜਾਂ ਜਿਹੜੇ ਸਾਡੇ ਹੋਰ ਵੱਧ ਅਧਿਕਾਰਾਂ ਦਾ ਮਸਲਾ, ਇਹ ਸਾਰੇ ਜਣੇ ਇਹ ਰਲ ਕੇ ਹੋਣਾ ਚਾਹੀਦਾ। ਤੇ ਮੈਂ ਪੰਜਾਬ ਦੇ ਜਿੰਨੇ ਵੀ MP ਆ, ਸਰਕਾਰ ਨੂੰ ਵੀ ਅਪੀਲ ਕਰਦਾ ਕਿ ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਆਪਾਂ ਜਿਹੜੇ ਪੰਜਾਬ ਦੇ ਹੱਕ ਖੋਹੇ ਜਾ ਰਹੇ ਆ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ, ਉਹਦੇ ਵਾਸਤੇ ਸਾਰਿਆਂ ਨੂੰ ਲੜਨਾ ਚਾਹੀਦਾ।
ਤੁਸੀਂ ਜਾਣਾ, ਚਾਚਾ ਜੀ ਹੋਰਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਨੂੰ ਫੋਨ ਵਧਾਈ ਦੇ ਵੀ ਆ ਰਹੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਕ ਚੀਜ਼ ਹੋਰ ਹੈ, ਕਿਉਂਕਿ ਤੁਸੀਂ ਪਿਓ ਔਰ amritpal singh ਨੂੰ ਬਚਪਨ ਤੋਂ ਲੈ ਕੇ ਹੁਣ ਤੱਕ ਦੇਖਿਆ, ਬਚਪਨ 'ਚ ਸ਼ਰਾਰਤੀ ਸੀ, ਬਚਪਨ 'ਚ ਜਾਂ ਫਿਰ ਜੋ ਪੰਜਾਬ ਨਾਲ ਹੋਇਆ ਉਹਨਾਂ ਗੱਲਾਂ ਤੇ ਤੁਸੀਂ ਗੱਲਬਾਤ ਉਹਨਾਂ ਨਾਲ ਕਰਦੇ ਸੀ, ਜਾਂ ਬਚਪਨ 'ਚ ਕਿਸ ਤਰੀਕੇ ਦਾ ਨੇਚਰ ਸੀ ਔਰ ਜਿਵੇਂ ਜਿਵੇਂ ਵੱਡੇ ਹੁੰਦੇ ਗਏ ਉਸ ਬਾਬਤ ਤੁਸੀਂ ਜਾਣਕਾਰੀ ਦੇ ਸਕੋ?
ਨਹੀਂ, ਉਹ ਇੱਕ ਨਾਰਮਲੀ ਜਿੱਦਾਂ ਪਰਿਵਾਰ 'ਚ ਹੈ, ਥੋੜ੍ਹਾ ਹੈ ਸੀ ਕਿ ਉਹ ਦੂਜਿਆਂ ਬੱਚਿਆਂ ਨਾਲੋਂ ਥੋੜ੍ਹਾ ਜਿਹਾ ਵੱਧ ਇੰਟੈਲੀਜੈਂਟ ਸੀਗਾ, ਪਰ ਉਹ ਨਾਰਮਲੀ ਸੀ, ਕੋਈ ਇੱਦਾਂ ਦੀ ਕੋਈ ਖਾਸ ਨਹੀਂ ਸੀਗੀ ਕਿ ਸਾਰੇ ਬੱਚੇ ਸਾਡੇ ਸਾਰੇ ਪਰਿਵਾਰ ਦੇ ਹੋਰ ਵੀ ਸਾਡੇ ਜਿਹੜੇ ਫੈਮਿਲੀ ਦੇ ਸਾਡੇ ਚਾਚੇ ਤਾਇਆਂ ਦੇ ਬੱਚੇ ਆ ਜੀ ਜਾਂ ਸਾਡੇ ਭਾਈ ਭੈਣ, ਉਹ ਸਾਰੇ ਸਾਰੇ ਵਧੀਆ ਸੀਗੇ, ਸਾਰੇ ਅੱਛੇ ਪੜ੍ਹਨ ਵਾਲੇ ਸੀ, ਅੱਛੇ ਨੇਚਰ ਦੇ ਸੀ। ਅਸੀਂ ਜਦੋਂ ਵੀ ਕਿਤੇ ਬੈਠਦੇ ਸੀ ਜਾਂ ਵਿਦੇਸ਼ 'ਚ ਵੀ ਅਸੀਂ ਉਹਨਾਂ ਦਾ ਅੰਮ੍ਰਿਤਪਾਲ ਤੋਂ ਪਹਿਲਾਂ ਵੀ ਸਾਨੂੰ ਸਮਾਜ ਦੀ ਇਹੋ ਹੀ ਕਿ ਸਮਾਜ ਜਿਹੜੀਆਂ ਕੁਰੀਤੀਆਂ, ਸਮਾਜ ਜਿਹੜੀ ਅਫੜਾ ਤਫੜੀ ਮੱਚੀ ਹੋਈ ਆ, ਇਹਦੇ ਵਾਸਤੇ ਅਸੀਂ ਵੀ ਕਈ ਬਹੁਤ ਵਾਰੀ ਇਹੋ ਜਿਹੀਆਂ ਚੀਜ਼ਾਂ।
ਕੋਈ ਅਜਿਹਾ ਕਿੱਸਾ ਬਚਪਨ ਦਾ ਜਿਹੜਾ ਤੁਹਾਨੂੰ ਯਾਦ ਆਉਂਦਾ ਹੋਵੇ? ਕਈ ਵਾਰ ਕਈ ਕਿੱਸੇ ਹੁੰਦੇ ਨਾ ਕਦੀ ਭੁੱਲਦੇ ਨਹੀਂ।
ਨਹੀਂ, ਇਹ ਜੀ ਇੱਦਾਂ ਦਾ ਤਾਂ ਕੋਈ ਕਿੱਸਾ ਨਹੀਂ ਗਾ ਤੇ ਨਾਰਮਲੀ ਸਭ ਕੁਝ ਚੱਲ ਰਿਹਾ ਸੀ। ਉਹ ਇਹ ਤੇ ਇੱਥੇ ਜਦੋਂ ਉਹਦਾ ਥੋੜ੍ਹਾ ਪੜ੍ਹਾਈ ਤੋਂ ਥੋੜ੍ਹਾ ਜਿਹਾ ਇੱਧਰ ਉੱਧਰ ਕਰਨ ਲੱਗਾ ਤੇ ਅਸੀਂ ਉਹਨੂੰ ਆਪਣੇ ਉੱਥੇ ਕੰਮ ਸਾਡੇ ਕੋਲ ਹੈਗਾ ਸੀ ਉਹਦੇ 'ਚ ਲਾ ਲਿਆ ਤੇ ਬਾਕੀ ਉੱਥੇ ਵੀ ਸਾਡੀ ਦੇਖ ਰੇਖ 'ਚ ਰਿਹਾ। ਕੋਈ ਇਹੋ ਜਿਹੇ ਉਹਦੇ ਕਿਸੇ ਵੀ ਗਲਤ ਬੰਦੇ ਨਾਲ ਕਿਸੇ ਨਾਲ ਕੋਈ ਸੰਬੰਧ ਨਹੀਂ ਹੈ ਇੱਦਾਂ ਦੀ ਕੋਈ ਬਹੁਤ ਵਧੀਆ ਸਾਡੀ ਉੱਥੇ ਕੰਮਕਾਰ ਵੀ ਸੀਗਾ, ਸਭ ਕੁਝ ਠੀਕ ਸੀਗਾ। ਤੇ ਚਲੋ ਜਦੋਂ ਉਹ ਇਸ ਲਾਈਨ 'ਚ ਉਹ ਕਹਿੰਦਾ ਕਿ ਮੈਂ ਕੋਈ ਸੇਵਾ ਕਰਨੀ ਚਾਹੁੰਦਾ, ਤੇ ਸਾਡਾ ਪਰਿਵਾਰ ਉਹਦੇ ਮਗਰ ਸੀਗਾ ਕਿ ਅਸੀਂ ਕਿਹਾ ਕਿ ਜੇ ਕੋਈ ਆਪਾਂ ਪੰਜਾਬ ਦੀ, ਦੇਸ਼ ਦੀ ਕੋਈ ਸੇਵਾ ਕਰ ਸਕਦੇ ਹਾਂ ਆਪਣੇ ਧਰਮ ਦੀ, ਤੇ ਆਪਾਂ ਨੂੰ ਵੱਧ ਚੜ੍ਹ ਕੇ ਉਸ 'ਚ ਯੋਗਦਾਨ ਪਾਉਣਾ ਚਾਹੀਦਾ। ਤੇ ਅਸੀਂ ਅੱਜ ਵੀ ਉਸ ਚੀਜ਼ ਤੇ ਦ੍ਰਿੜ ਹਾਂ, ਅਸੀਂ ਅੱਜ ਵੀ ਉਹਦੇ ਨਾਲ ਖੜ੍ਹੇ ਹਾਂ। ਤੇ ਆਉਣ ਵਾਲੇ ਸਮੇਂ 'ਚ ਵੀ ਜਦੋਂ ਔਖਾ ਸਮਾਂ ਸੀ ਬਹੁਤ, ਮਤਲਬ ਅਸੀਂ ਨਹੀਂ ਕਿ ਬਹੁਤ ਲੋਕ ਉਦੋਂ ਵੀ ਖੜ੍ਹੇ ਸੀ। ਆ ਜਦੋਂ ਇਹ ਚੀਜ਼ ਹੋਇਆ,
ਜਦੋਂ ਔਖਾ ਸਮਾਂ ਚੱਲ ਰਿਹਾ ਸੀ ਉਦੋਂ ਕੀ ਸੋਚ ਰਹੇ ਸੀ?
ਨਹੀਂ, ਕੋਈ ਸੋਚ ਨਹੀਂ ਰਹੇ, ਕੋਈ ਨਹੀਂ। ਇਹ ਸਾਨੂੰ ਇਹ ਚੀਜ਼ ਪਤਾ ਵੀ ਕਿ ਜੋ ਵੀ ਹੱਕ ਸੱਚ ਲੜਨ ਵਾਲਿਆਂ ਨਾਲ ਇਹੋ ਚੀਜ਼ਾਂ ਹੁੰਦੀਆਂ ਰਹਿੰਦੀਆਂ, ਇਹਨੂੰ ਵੱਧ ਵੀ ਹੋ ਸਕਦਾ ਸੀ, ਪਰ ਇਹ ਚੀਜ਼ ਹੈ ਕਿ ਚਲੋ ਜੋ ਵੀ ਅਸੀਂ ਉਹਦੀ ਰਜ਼ਾ 'ਚ ਹਮੇਸ਼ਾ ਰਾਜੀ ਰਹੇ।
ਕਿਉਂਕਿ ਪਤਨੀ ਲਈ ਬੇਹੱਦ ਔਖਾ ਸੀਗਾ। ਅੱਜ ਤੁਹਾਡੇ ਨਾਲ ਗੱਲ ਕਰਕੇ ਫਿਰ ਤੁਸੀਂ ਜਾਣਾ ਵਾ, ਇੱਕ ਅੱਧਾ ਸਵਾਲ ਲੈਂਦੇ ਹਾਂ। ਪਤਨੀ ਲਈ ਬੇਹੱਦ ਔਖਾ ਹੁੰਦਾ ਜਦੋਂ ਨਵਾਂ ਵਿਆਹ ਹੋਇਆ ਹੋਵੇ ਔਰ ਇੰਨੇ ਸਾਰੇ ਇਲਜ਼ਾਮ ਔਰ ਚੀਜ਼ਾਂ ਲੱਗੀਆਂ ਹੋਣ, ਕੀ ਕੁਝ ਉਹਨਾਂ ਦਾ ਕਹਿਣਾ?
ਨਹੀਂ, ਉਹਨਾਂ ਨੇ ਵੀ ਬੜੇ ਦ੍ਰਿੜ ਇਰਾਦੇ ਨਾਲ ਇਸ ਚੀਜ਼ ਦਾ ਮੁਕਾਬਲਾ ਕੀਤਾ। ਉਹ ਹਮੇਸ਼ਾ ਉਹਨਾਂ ਦੇ ਨਾਲ ਰਹੇ। ਹੁਣ ਵੀ ਉਹ ਡਿਬਰੂਗੜ੍ਹ ਰਹਿੰਦੇ ਆ, ਹਰ ਹਫ਼ਤੇ ਉਹਨਾਂ ਨੂੰ ਮਿਲਦੇ ਆ। ਜੋ ਉਹਨਾਂ ਨੂੰ ਕੋਈ ਕਿਸੇ ਚੀਜ਼ ਦੀ ਲੋੜ ਮਹਿਸੂਸ ਕਰਨ ਤੇ ਉਹ ਉਹਨਾਂ ਨੂੰ ਪਹੁੰਚਾਉਂਦੇ ਆ ਸਾਰਿਆਂ ਨੂੰ। ਤੇ ਮੇਰਾ ਖਿਆਲ ਹੈ ਕਿ ਅਸੀਂ ਸਾਰੇ ਜਣੇ ਉਹ ਵੀ ਉਹਨਾਂ ਨੂੰ ਬਹੁਤ, ਉਹਨਾਂ ਦਾ ਵੀ ਅਸੀਂ ਮਾਣ ਹੈ ਸਾਨੂੰ ਕਿ ਉਹ ਸਾਡੀ ਧੀ ਨੇ ਵੀ ਬੜੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਪਰਿਵਾਰ ਨੇ ਜਿਹੜਾ ਸੰਘਰਸ਼ ਕੀਤਾ, ਉਹਦੇ 'ਚ ਉਹਦਾ ਵੀ ਬਹੁਤ ਵੱਡਾ ਯੋਗਦਾਨ।
ਲਾਸਟ ਸਵਾਲ, ਦੇਸ਼ ਦੇ ਹੋਮ ਮਿਨਿਸਟਰ, ਸਪੀਕਰ ਜਾਂ ਕੌਮ ਨੂੰ ਕੁਝ ਕਹਿਣਾ ਚਾਹੋਗੇ?
ਨਹੀਂ, ਅਸੀਂ ਤੇ ਇਹ ਸਾਰਿਆਂ ਨੂੰ ਕਹਿੰਦੇ ਕਿ ਜਿਹੜੀ ਭਾਈਚਾਰਿਆਂ 'ਚ ਫਿਰਕੂਪਣਾ ਵਧਾਇਆ ਜਾ ਰਿਹਾ, ਇਹ ਚੀਜ਼ਾਂ ਨੂੰ ਛੱਡ ਕੇ ਇਹ ਚੀਜ਼ ਹੈ ਕਿ ਆਪਸੀ ਭਾਈਚਾਰੇ ਨੂੰ ਜੋੜਨ ਦਾ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ। ਰਾਜਨੀਤੀ ਵੀ ਕਰਨੀ ਹੈ ਤੇ ਇਹੋ ਜਿਹੀ ਨਾ ਕਰੋ ਕਿ ਜਿਹ 'ਚ ਆਪਸ ਵਿੱਚ ਲੋਕਾਂ ਨੂੰ ਅੱਗ ਲਾ ਕੇ, ਲੋਕਾਂ ਨੂੰ ਇਹੋ ਜਿਹੇ ਧਰਮਾਂ 'ਚ ਨਫ਼ਰਤ ਫੈਲਾ ਕੇ ਨਾ ਕਰੋ। ਲੋਕਾਂ ਨੂੰ ਮਿਲ ਜੁਲ ਕੇ, ਜਿੱਦਾਂ ਗੁਰੂ ਸਾਹਿਬ ਦਾ ਸੰਦੇਸ਼, ਇੱਕ ਪਿਤਾ ਇੱਕ ਕੇ ਅੰਬਾਰ ਕਿਆ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਇਸ ਕਰਕੇ ਸਾਨੂੰ ਸਾਰਿਆਂ ਦੀ ਜਿਹੜੇ ਆ ਉਹ ਕਿਸੇ ਵੀ ਧਰਮ, ਜਾਤ, ਮਜ਼ਹਬ ਦਾ ਹੋਵੇ, ਉਹਨਾਂ ਉਦੋਂ ਮਾਣ ਸਤਿਕਾਰ, ਉਹਨੂੰ ਇਨਸਾਫ ਮਿਲਣਾ ਚਾਹੀਦਾ।
ਤੁਸੀਂ ਕਹਿ ਰਹੇ ਹੋ ਕਿ ਧਰਮ ਜਾਤ ਪਾਤ 'ਚ ਨਹੀਂ ਪੈਣਾ ਚਾਹੀਦਾ ਜਾਂ ਇਦਾਂ ਦੀਆਂ ਕੌਮਾਂ 'ਚ ਲੜਾਈ ਨਹੀਂ ਕਰਨੀ ਚਾਹੀਦੀ, ਔਰ ਇਸ ਦੇ ਨਾਲ ਨਾਲ ਲੋਕਾਂ 'ਚ ਬੜਾ ਸਵਾਲ ਹੈ, ਯਾਨੀ ਕਿ ਖਾਲਿਸਤਾਨ ਦਾ ਕੋਈ ਮਸਲਾ ਨਹੀਂ ਹੈ ਨਾ?
ਨਹੀਂ, ਮਸਲੇ ਤੇ ਇਹ ਚੀਜ਼ ਹੈ ਕਿ ਜਦੋਂ ਤੁਸੀਂ ਬੇਇਨਸਾਫੀ ਹੋਊਗੀ, ਉਹ ਮਸਲੇ ਤੇ ਉੱਠਦੇ ਰਹਿਣਗੇ। ਤੇ ਇਹ ਮੇਰਾ ਖਿਆਲ ਹੈ ਕਿ
ਅੱਜ ਵੀ ਪੱਖ 'ਚ ਨੇ ਜਾਂ ਅਗੇਂਸਟ ਨੇ?
ਨਹੀਂ, ਪੱਖ 'ਚ ਤੇ ਨਾ ਅਸੀਂ ਪੱਖ 'ਚ ਹਾਂ, ਨਾ ਅਸੀਂ ਉਹਦੇ ਅਗੇਂਸਟ ਹੀ ਹਾਂ। ਇਹ ਚੀਜ਼ ਹੈ ਕਿ ਲੋਕਾਂ ਦੀ ਜੋ ਰਾਏ ਆ, ਇਹ ਇਕੱਲੇ ਅੰਮ੍ਰਿਤਪਾਲ ਦੀ ਨਹੀਂ ਹੋ ਸਕਦੀ। ਇਹ ਚੀਜ਼ ਹੈ ਕਿ ਲੋਕ ਭਾਵਨਾ, ਲੋਕਾਂ ਨਾਲ ਤੁਸੀਂ ਹਰੇਕ ਮਸਲੇ ਨੂੰ ਲਾਅ ਐਂਡ ਆਰਡਰ ਦਾ ਮਸਲਾ ਬਣਾ ਕੇ ਨਾ ਉਹਦੇ ਨਾਲ ਡੀਲ ਕਰੋ। ਉਹਦੇ ਜਿਹੜੇ ਲੋਕਾਂ ਦੀਆਂ ਕੋਈ ਦੁੱਖ ਤਕਲੀਫਾਂ, ਉਹਨਾਂ ਨੂੰ ਸੁਣੋ, ਉਹਨਾਂ ਦੇ ਹੱਕ ਹਕੂਕ ਉਹਨਾਂ ਨੂੰ ਦਿਓ, ਤੇ ਮੇਰਾ ਖਿਆਲ ਫਿਰ ਇਹੋ ਜਿਹੀ ਕੋਈ ਮੰਗ ਨਾ ਉੱਠੂਗੀ। ਤੇ ਜੇ ਤੁਸੀਂ ਇਦਾਂ ਦੇ ਹਰ ਵੇਲੇ ਧੱਕਾ ਕਰੋਗੇ ਤੇ ਫਿਰ ਲੋਕੀ ਕਹਿੰਦੇ ਕਿ ਇਸ ਦੇਸ਼ 'ਚ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਤੇ ਫਿਰ ਸਾਨੂੰ ਕੋਈ ਨਾ ਕੋਈ ਵੱਖਰਾ ਸਿਸਟਮ।
ਕਿਉਂਕਿ ਸੰਤ ਜਰਨੈਲ ਸਿੰਘ ਹੋਰਾਂ ਨੂੰ ਵੀ ਆਪਣਾ ਆਦਰਸ਼ ਉਹ ਮੰਨਦੇ ਰਹੇ ਪਿੰਡਾਂ ਵਾਲੇ।
ਹਾਂਜੀ, ਮੰਨਦੇ, ਅੱਜ ਵੀ ਮੰਨਦੇ, ਅਸੀਂ ਵੀ ਮੰਨਦੇ ਹਾਂ ਜੀ। ਉਹਨਾਂ ਨੂੰ ਵੀ ਇਸੇ ਤਰ੍ਹਾਂ ਬਦਨਾਮ ਕੀਤਾ ਗਿਆ ਹੈ। ਉਹ ਵੀ ਉਹਨਾਂ 'ਚ ਵੀ ਕੋਈ ਦੂਜੇ ਧਰਮਾਂ ਪ੍ਰਤੀ ਕੋਈ ਨਫ਼ਰਤ ਨਹੀਂ ਸੀ, ਉਹਨਾਂ ਨੂੰ ਇਹੋ ਜਿਹਾ ਵਿਲਨ ਪੇਸ਼ ਕੀਤਾ ਗਿਆ ਕਿ ਲੋਕਾਂ ਦੇ ਮਨ 'ਚ, ਪਰ ਲੋਕ ਉਹ ਅੱਜ ਵੀ ਲੋਕਾਂ ਦੇ ਹੀਰੋ ਆ ਤੇ ਰਹਿਣਗੇ, ਹਮੇਸ਼ਾ ਰਹਿਣਗੇ।
ਚਲੋ ਧੰਨਵਾਦ, ਤੁਸੀਂ ਸਮਾਂ ਦਿੱਤਾ। ਇਹ ਪਰਿਵਾਰ ਅੱਜ ਪਰਿਵਾਰ ਦੇ ਲਈ ਇੱਕ ਬੇਹੱਦ ਵੱਡਾ ਦਿਨ ਤੇ ਬੇਹੱਦ ਖੁਸ਼ੀਆਂ ਵਾਲਾ ਦਿਨ ਹੈ, ਕਿਉਂਕਿ amritpal singh ਅੱਜ ਸ਼ਪਥ ਲੈ ਰਹੇ ਨੇ ਔਰ ਖੁੱਲ੍ਹ ਕੇ ਪਰਿਵਾਰ ਨੇ ਗੱਲਬਾਤ ਜਿਹੜੀ ਉਹ ਕੀਤੀ ਹਰੇਕ ਮਸਲੇ ਦੇ ਉੱਤੇ, ਜਿਹੜੇ ਇਲਜ਼ਾਮ ਲੱਗਦੇ ਉਹਨਾਂ ਦੇ ਉੱਤੇ ਵੀ, ਔਰ ਨਾਲ ਹੀ ਨਾਲ ਕਿਉਂਕਿ amritpal singh ਅੱਜ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਇਸ ਤਰੀਕੇ ਨਾਲ ਲੋਕ ਜਿਹੜੇ ਨੇ ਉਹ ਵਧਾਈ ਦੇਣ ਲਈ ਵੀ ਪਹੁੰਚ ਰਹੇ ਨੇ, ਕਿਉਂਕਿ ਲਗਾਤਾਰ ਜਿਹੜਾ ਵਾ ਇੱਕ ਵੱਡਾ ਦਿਨ amritpal singh ਤੇ ਉਹਨਾਂ ਦੇ ਪਰਿਵਾਰ ਦੇ ਲਈ ਹੈ। ਤਾਂ ਇਹ ਤਸਵੀਰਾਂ ਦੇ ਜ਼ਰੀਏ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਦੇ ਵਿੱਚ ਬੇਹੱਦ ਖੁਸ਼ੀ ਹੈ amritpal singh ਨੂੰ ਲੈ ਕੇ ਔਰ News18 ਦੇ ਨਾਲ ਸਭ ਤੋਂ ਪਹਿਲਾਂ ਪਰਿਵਾਰ ਨੇ ਗੱਲਬਾਤ ਕੀਤੀ ਹੈ। ਆਪਣੇ ਸਹਿਯੋਗੀ ਸੰਦੀਪ ਦੇ ਨਾਲ ਪੰਕਜ ਭਾਈ, News18 ਦਿੱਲੀ।
Pankaj, ਤੁਹਾਡੇ ਤੋਂ ਇੱਕ ਸਵਾਲ ਜਾਨਣਾ ਚਾਹਾਂਗੇ ਕਿ ਕੀ ਜਾਣਕਾਰੀ ਤੁਹਾਡੇ ਕੋਲ ਹੈ, ਕਦੋਂ ਤੱਕ amritpal singh Delhi ਪਹੁੰਚ ਸਕਦੇ ਨੇ, ਉਹਨਾਂ ਦੀ ਫਲਾਈਟ ਲੈਂਡ ਕਰ ਸਕਦੀ ਹੈ?
ਦੇਖੋ, ਕੁਝ ਹੀ ਸਮੇਂ 'ਚ ਜਿਹੜਾ ਦਿੱਲੀ ਪਹੁੰਚ ਜਾਣਗੇ। ਪਰਿਵਾਰ ਨੂੰ ਪੁੱਛਿਆ ਵੀ ਸੀਗਾ ਕਿ ਕਿੰਨੀ ਦੇਰ 'ਚ ਪਹੁੰਚਣਗੇ, ਉਹ ਕਹਿੰਦੇ ਕਿ ਅਜੇ ਤੱਕ ਆਫੀਸ਼ੀਅਲ ਕੋਈ ਕਨਫਰਮੇਸ਼ਨ ਨਹੀਂ ਆਈ, ਆਫੀਸ਼ੀਅਲ ਕੋਈ ਗੱਲਬਾਤ ਜਿਹੜੀ ਹੈ ਉਹ ਪ੍ਰਸ਼ਾਸਨ ਦੇ ਵੱਲੋਂ ਨਹੀਂ ਕੀਤੀ ਜਾ ਰਹੀ, ਲੇਕਿਨ ਇਹ ਜ਼ਰੂਰ ਹੈ ਕਿ ਥੋੜੀ ਦੇਰ 'ਚ ਪਹੁੰਚ ਜਾਣਗੇ। ਔਰ 11-12 ਵਜੇ ਦੇ ਚਾਚਾ ਜੀ ਨਾਲ ਨੇ। ਚਾਚਾ ਜੀ, ਕਿੰਨੀ ਦੇਰ 'ਚ ਜਿਹੜਾ ਫਲਾਈਟ ਪਹੁੰਚ ਜਾਏਗੀ, ਕੋਈ ਜਾਣਕਾਰੀ ਮਿਲੀ ਹੈ ਔਰ ਪਰਿਵਾਰ ਕੀ ਮੁਲਾਕਾਤ ਕਰ ਸਕੇਗਾ?
ਦੇਖੋ ਜੀ, ਅਜੇ ਤੱਕ ਸਾਡੇ ਕੋਲ ਕੋਈ ਅਪਡੇਟ ਨਹੀਂ ਹੈਗੀ।
ਹਾਂਜੀ।
ਸਾਨੂੰ ਇੱਥੇ ਉਹਨਾਂ ਨੇ ਇੱਕ ਮਿਲੇ ਆ ਚਾਚੂ, ਕਹਿੰਦੇ ਤੁਹਾਨੂੰ 9 ਵਜੇ ਤੋਂ ਬਾਅਦ ਦੱਸਦੇ ਆ ਕਿ ਕਦੋਂ ਪਹੁੰਚ ਰਹੇ ਆ, ਕਿੱਦਾਂ ਦਾ ਪ੍ਰੋਸੈਸ ਹੋਏਗਾ, ਵੀ ਕੌਣ ਬੰਦੇ ਮਿਲ ਸਕਦੇ ਆ, ਪਰਿਵਾਰਕ ਮੈਂਬਰ ਹੀ ਆ ਕਿ ਜਾਂ ਕੋਈ ਹੋਰ ਵੀ ਜਿਹੜੇ ਉਹਨਾਂ ਨੂੰ ਚਾਹਣ ਵਾਲੇ ਵੀ ਮਿਲ ਸਕਦੇ ਆ।
ਹਾਂ ਹੂੰ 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 ਹੂੰ
ਜੇ ਉਹ ਹੋਇਆ ਤੇ ਜ਼ਰੂਰ ਤੁਹਾਨੂੰ ਅਪਡੇਟ।
ਕਿਉਂਕਿ ਅਜੇ ਤੱਕ ਜੋ ਅਪਡੇਟ ਸੀ ਕਿ ਗੱਲਬਾਤ ਜਿਹੜੀ ਹੈ ਉਹ ਮੀਡੀਆ ਨਾਲ ਨਹੀਂ ਕਰ ਸਕਣਗੇ, ਬੜਾ ਇੱਕ ਸੀਕ੍ਰੇਟ ਰੱਖਿਆ ਸੁਰੱਖਿਆ ਦੇ ਮੱਦੇਨਜ਼ਰ ਵੀ।
ਦੇਖੋ ਜੀ, ਇਹ ਤੇ ਹੁਣ ਸਾਨੂੰ ਆਪ ਹੀ ਤੁਸੀਂ ਅੱਗੇ ਪੁੱਛ ਰਹੇ ਸੀ ਤੇ ਹੁਣ ਇਹ ਜਾਣਬੁੱਝ ਕੇ ਪਾਬੰਦੀਆਂ ਲਾਈਆਂ ਜਾ ਰਹੀਆਂ ਇਹੋ ਜਿਹੀਆਂ।
ਹਾਂ ਹਾਂ
ਜਦੋਂ ਪਤਾ ਹੀ ਅੱਜ ਨਹੀਂ ਦੋ ਚੌਂ ਦਿਨਾਂ ਨੂੰ ਛੱਡਣਾ ਹੀ ਆ, ਫਿਰ ਵੀ ਤਾਂ ਲੋਕਾਂ ਨੂੰ ਮਿਲਣਾ ਹੀ ਆ।
ਹਾਂ
ਤੇ ਅੱਜ ਸਗੋਂ ਮਿਲ ਜਾਂਦੇ, ਸਰਕਾਰ ਦੀ ਫਰਾਖ ਦਿਲੀ ਇਹਦੇ ਵਿੱਚ ਜ਼ਾਹਰ ਹੁੰਦੀ ਵੀ ਵਾਕਿਆ ਸਰਕਾਰ ਕੋਈ ਕਰਨਾ ਚਾਹੁੰਦੀ ਹੈ।
ਔਰ ਇਹ ਵੀ ਦੱਸਿਆ ਕਿ ਅੱਜ ਹੀ ਵਾਪਸ ਡਿਬਰੂਗੜ੍ਹ ਭੇਜ ਦਿੱਤਾ ਜਾਏਗਾ ਜਾਂ ਕਿਉਂਕਿ 4 ਦਿਨ ਦੀ ਪੈਰੋਲ ਸੀ, ਲੇਕਿਨ 4 ਦਿਨ
ਨਹੀਂ, ਸਾਨੂੰ ਤੁਹਾਨੂੰ ਦੱਸਿਆ ਕੋਈ ਅਜੇ ਤੱਕ ਪਤਾ ਨਹੀਂ ਹੈਗਾ ਕਿ ਅਸੀਂ ਤੁਹਾਨੂੰ ਦੱਸ ਸਕੇ, ਨਹੀਂ ਤੇ ਖੁੱਲ੍ਹ ਕੇ ਦੱਸ ਦਿਆਂਗੇ ਜੋ ਵੀ ਹੋ ਗਿਆ। ਜੇ ਉੱਥੋਂ ਬਾਅਦ ਚ ਸਾਨੂੰ ਜੇ ਉਹਨਾਂ ਨੂੰ ਮਿਲਦੇ ਆ ਤੇ ਉਦੋਂ ਬਾਅਦ ਜੋ ਹੋਵੇਗਾ ਤੁਹਾਨੂੰ ਦੱਸ ਦਿੱਤਾ ਜਾਵੇਗਾ।
ਇਹ ਲਾਸਟ ਹੈ, ਸ਼ਾਇਦ ਮੈਮੋਰੰਡਮ ਹੈ ਤੁਹਾਡੇ ਕੋਲ, ਕੀ ਹੈ?
ਨਹੀਂ, ਮੈਮੋਰੈਂਡਮ ਨਹੀਂ ਆ।
ਹਾਂ, ਮੈਮੋਰੰਡਮ ਨਹੀਂ ਹੈ।
ਨਹੀਂ,
ਤੁਸੀਂ ਕੁਝ, ਕਿਉਂਕਿ ਮੰਗਾਂ ਦਾ ਜ਼ਿਕਰ ਹੁੰਦਾ, ਕੀ ਕੁਝ ਤੁਸੀਂ ਰੱਖੋਗੇ?
ਵੱਡੇ ਭਾਈ ਸਾਹਿਬ ਨੇ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ, ਮੈਂ ਉਹਦੇ ਤੋਂ ਵੱਖਰਾ ਕੀ ਦੱਸਣਾ ਹੈਗਾ, ਉਹਨਾਂ ਤੁਹਾਨੂੰ ਬੜੀ ਡਿਟੇਲ ਦੇ।
ਤੁਹਾਡੇ ਚਿਹਰੇ ਤੇ ਵੀ ਇੱਕ ਵੱਖਰੀ ਲਾਲੀ, ਵੱਖਰੀ ਖੁਸ਼ੀ, ਕਿਉਂਕਿ ਪਿਛਲੇ 1.5 ਸਾਲ ਬੜਾ ਔਖਾ ਤੇ ਸੰਕਟ ਭਰਾ ਰਿਹਾ, ਬਹੁਤ ਸਾਰੇ ਇਲਜ਼ਾਮ, ਬਹੁਤ ਸਾਰੀਆਂ ਚੁਣੌਤੀਆਂ, ਬਹੁਤ ਸਾਰੇ।
ਨਹੀਂ ਦੇਖੋ, ਗੁਰੂ ਸਾਹਿਬ ਦੇ ਅੱਗੇ ਦੱਸਿਆ। ਨਹੀਂ ਦੇਖੋ, ਸਿੱਖੀ ਦਾ ਜਿਹੜਾ ਸਿੱਖੀ ਦਾ ਮਾਰਗ ਆ ਨਾ, ਇਹ ਹੈ ਹੀ ਇਦਾਂ ਦੇ ਕੰਡਿਆਂ ਦੀ ਸੇਜ ਵਰਗਾ ਹੈਗਾ। ਜਦੋਂ ਤੁਸੀਂ ਚੱਲੋਗੇ ਹੱਕ ਸੱਚ ਵਾਸਤੇ, ਉਹ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪਏਗਾ। ਕੋਈ ਗੱਲ ਨਹੀਂ, ਗੁਰੂ ਸਾਹਿਬ ਨੂੰ ਸਵੇਰੇ ਪਹਿਲਾਂ ਉਹਨੂੰ ਯਾਦ ਕਰੀਦਾ, ਤੇ ਉਹ ਅਰਦਾਸ ਅੱਜ ਵੀ ਗੁਰੂ ਸਾਹਿਬ ਦੇ ਜਾ ਕੇ ਅਰਦਾਸ ਬੇਨਤੀ ਕਰਕੇ ਆਏ ਆ, ਉਹ ਜੋ ਕਰੇਗਾ ਵਧੀਆ ਕਰੇਗਾ।
ਤੁਸੀਂ ਕਦੀ ਸੋਚਿਆ ਸੀ ਕਿ ਇੱਕ ਦਿਨ ਦੁਬਈ ਤੋਂ ਵਾਪਸ ਆ ਕੇ ਮੈਂਬਰ ਪਾਰਲੀਮੈਂਟ ਬਣ ਸਕਦੇ ਆ ਜਾਂ ਇੱਕ ਐਡਾ ਵੱਡਾ ਨਾਮ ਹੋ ਸਕਦਾ, ਕਦੀ ਸੋਚਿਆ ਸੀ? ਔਰ ਉਸ ਵੇਲੇ ਜਦੋਂ ਬਹੁਤ ਸਾਰੀਆਂ ਕੰਟਰੋਵਰਸੀ ਜੁੜੀਆਂ, NSA ਲੱਗ ਗਈ, ਬਹੁਤ ਸਾਰੇ ਇਲਜ਼ਾਮ ਲੱਗੇ, ਪੰਜਾਬ ਨੂੰ ਤੋੜਨ ਦੇ ਇਲਜ਼ਾਮ ਲੱਗੇ, ਪੰਜਾਬ ਨੂੰ ਲਾਅ ਐਂਡ ਆਰਡਰ ਖਰਾਬ ਕਰਨ ਦੇ ਇਲਜ਼ਾਮ ਲੱਗੇ।
ਦੇਖੋ ਜੀ, ਜਿਸ ਤਰ੍ਹਾਂ ਤੁਸੀਂ ਕਹਿੰਦੇ ਕਦੀ ਸੋਚਣ ਵਾਲੀ ਗੱਲ ਹੈ, ਅਸੀਂ ਤੇ ਜਦੋਂ ਛੋਟੇ ਛੋਟੇ ਅਸੀਂ ਕਦੀ ਸਾਡੇ ਘਰ ਦੀ ਬੜੇ ਇੱਦਾਂ ਦਾ ਸਿੰਪਲ ਜਿਹਾ ਪ੍ਰੋਗਰਾਮ ਹੀ ਅਸੀਂ ਕਦੀ ਇੱਦਾਂ ਨਹੀਂ ਸੋਚਿਆ, ਤੇ ਉਹ ਤੋਂ ਵੀ ਅਸੀਂ ਦੇਖੋ ਮਾਲਕ ਨੇ ਕੀਤਾ। ਅੰਮ੍ਰਿਤ ਕੱਲ੍ਹ ਦੀਆਂ ਗੱਲਾਂ ਅੰਮ੍ਰਿਤਪਾਲ ਦੀਆਂ, ਤੇ ਉੱਥੇ ਸਾਡੀ ਟਰਾਂਸਪੋਰਟ ਬੜਾ ਵਧੀਆ ਕਾਰੋਬਾਰ ਚੱਲ ਰਿਹਾ ਸੀਗਾ। ਜਿੱਦਾਂ ਹੁਣ ਵਿਰੋਧੀ ਇਲਜ਼ਾਮ ਲਾਉਂਦੇ ਆ, ਕੋਈ ਗੱਲ ਨਹੀਂ ਇਹੋ ਜਿਹੀ। ਤੇ
ਕਿਉਂਕਿ ਵਿਰੋਧੀ ਤਾਂ ਕਹਿੰਦੇ ਕਹਿੰਦੇ RSS ਜਾਂ ਜਿਹੜੇ ਵਿਰੋਧੀ ਮੁਲਕ ਨੇ।
ਨਹੀਂ ਉਹ ਦੇਖੋ ਕੋਈ ਗੱਲ ਨਹੀਂ, ਅਸੀਂ ਕਹਿੰਦੇ ਇਹ ਕਹਿੰਦੇ RSS ਦੇ 10 ਬੰਦੇ ਹੋਰ ਹੋਣ ਤੇ ਚਲੋ ਇੰਡੀਆ ਦਾ ਸੁਧਾਰ ਹੋ ਜੇ, ਵਧੀਆ ਹੋ ਜੇ। ਅਸੀਂ ਤੇ ਚਾਹੁੰਦੇ ਹਾਂ ਵੀ ਜੇ ਇੱਦਾਂ ਕਰਕੇ ਕਿਤੇ ਕਿਸੇ ਨੂੰ ਬਿਠਾਇਆ ਜਾਵੇ ਤਾਂ ਬਹੁਤ ਵਧੀਆ ਗੱਲ ਹੈ।
ਚਲੋ, ਧੰਨਵਾਦ। ਤੁਸੀਂ ਪਰਿਵਾਰ ਬੇਹੱਦ ਖੁਸ਼ ਹੈ, ਮਿਲਣ ਵਾਲੇ ਵੀ ਆਏ ਹੋਏ ਨੇ ਸਿੰਘ ਸਾਹਿਬਾਨ, ਔਰ ਇਸ ਵੇਲੇ ਪਰਿਵਾਰ ਦੇ ਲਈ ਇੱਕ ਵੱਡਾ ਦਿਨ ਔਰ ਇਹ ਤਸਵੀਰਾਂ ਸਿੱਧੀਆਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ।
ਪੰਕਜ, ਹੁਣ ਕੁਝ ਪਤਾ ਚੱਲ ਪਾਇਆ ਕਿ amritpal singh ਦੀ ਜੋ ਪਤਨੀ ਨੇ ਕਿਰਨਦੀਪ ਕੌਰ ਇਸ ਵੇਲੇ ਕਿੱਥੇ ਮੌਜੂਦ ਨੇ?
ਇਸ ਵੇਲੇ ਨਾਸ਼ਤਾ ਜਿਹੜਾ ਵਾ ਅੰਮ੍ਰਿਤਪਾਲ ਸਿੰਘ। ਦੇਖੋ, ਅਜੇ ਕਲੀਅਰ ਨਹੀਂ ਕੀਤਾ, ਲੇਕਿਨ ਜਾਣਕਾਰੀ ਜਿਹੜੀ ਮਿਲੀ ਸੀਗੀ ਕਿ ਦਿੱਲੀ ਆ ਚੁੱਕੇ ਸੀਗੇ, ਹਾਲਾਂਕਿ ਇਸ ਜਗ੍ਹਾ ਦੇ ਉੱਤੇ ਨਹੀਂ ਨੇ।
ਹੂੰ ਹੂੰ ਹੂੰ
ਔਰ ਉਹਨਾਂ ਦੇ ਲਈ ਵੀ ਇੱਕ ਵੱਡਾ ਦਿਨ ਹੈ, ਕਿਉਂਕਿ ਇੱਕ ਵੱਡਾ ਚੈਲੰਜ ਪਿਛਲੇ ਸਮੇਂ 'ਚ ਰਿਹਾ, ਕਿਉਂਕਿ ਬਹੁਤ ਸਾਰੇ ਇਲਜ਼ਾਮ ਲਗਾਤਾਰ ਲੱਗਦੇ ਰਹੇ ਨੇ amritpal singh ਨੂੰ ਲੈ ਕੇ।
ਜੀ ਜੀ ਹੂੰ ਹੂੰ
ਐਨਐਸਏ ਜਦੋਂ ਲੱਗੀ, ਬਹੁਤ ਸਾਰੇ ਇਲਜ਼ਾਮ ਲੱਗੇ ਨੇ, ਤਾਂ ਉਹਨਾਂ ਦੇ ਲਈ ਵੀ ਇੱਕ ਵੱਡਾ ਦਿਨ ਜ਼ਰੂਰ ਹੈ।
ਜੀ ਪੰਕਜ।
ਔਰ ਥੋੜੀ ਦੇਰ 'ਚ amritpal singh Delhi ਪਹੁੰਚਣਗੇ, ਓਥ 11 ਵਜੇ ਦੇ ਕਰੀਬ ਲਿੱਤੀ ਜਾਏਗੀ ਔਰ ਉਸ ਤੋਂ ਬਾਅਦ ਜਿਹੜਾ ਵਾ ਵਾਪਸ ਅੱਜ ਹੀ ਡਿਬਰੂਗੜ੍ਹ ਜੇਲ੍ਹ ਜਿਹੜਾ ਵਾ amritpal singh ਹੋਰਾਂ ਨੂੰ ਭੇਜ ਦਿੱਤਾ ਜਾਏਗਾ।
ਜੀ ਜੀ, ਬਹੁਤ।